ਇਹਨੇ ਤਾਂ ਸਾਰਿਆਂ ਨੂੰ ਡਰਾ ਹੀ ਦਿੱਤਾ ਸੀ। ਇਹ ਟਰੀਜ਼ ਹਿੱਲਦੇ ਆ। ਆਓ ਆ ਭਾਜੀ, ਕਿੱਦਾਂ ਹਵਾ ਚ ਉੱਡਦੀ ਪਈ ਹੈ ਕਿਸ਼ਤੀ?
ਸਬਸਕ੍ਰਾਈਬ ਕਰ ਦੋ।
ਕਹਿ ਦੋ ਕਿ ਫਟਾਫਟ ਕਰ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel Raviprabhvlogs। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਜੀ ਹੈਮਿਲਟਨ ਦੇ ਇੱਕ ਵਿੱਚ ਗਾਰਡਨ ਹੈ, ਜਿਹਨੂੰ ਕਹਿੰਦੇ ਆ ਹੈਮਿਲਟਨ ਗਾਰਡਨ। ਉੱਥੇ ਬਹੁਤ ਹੀ ਤੁਹਾਨੂੰ ਡਿਫਰੈਂਟ ਡਿਫਰੈਂਟ ਟਾਈਪਸ ਦੇ ਫਲਾਵਰਸ, ਬਹੁਤ ਹੀ ਯੂਨੀਕ ਤਰੀਕੇ ਦੀਆਂ ਚੀਜ਼ਾਂ, ਤੇ ਜਿਹੜੇ ਕਿ ਨਹਿਰ ਦੇ ਕੰਢੇ ਤੇ ਬਣਿਆ ਹੋਇਆ ਐਂਡ ਬਹੁਤ ਹੀ ਵੱਡਾ ਹੈ। ਕੋਸ਼ਿਸ਼ ਕਰਾਂਗੇ ਤੁਹਾਨੂੰ ਸ਼ਾਰਟ ਦੇ ਵਿੱਚ ਸਾਰੀਆਂ ਚੀਜ਼ਾਂ ਵੱਧ ਤੋਂ ਵੱਧ ਦਿਖਾ ਦਈਏ, ਤੁਹਾਡਾ ਐਂਟਰਟੇਨਮੈਂਟ ਸੋਹਣਾ ਹੋ ਜਾਏ ਤੇ ਨਾਲੇ ਅਸੀਂ ਆਪਣਾ ਇੰਜੋਇਮੈਂਟ ਕਰ ਲਾਂਗੇ। ਤੇ ਟੀਮ ਸਾਡੀ ਨਾਲ ਰੈਡੀ ਹੋ ਰਹੀ ਹੈ ਜੀ ਜਾਣ ਲਈ, ਤੇ ਅਸੀਂ ਤੁਹਾਨੂੰ ਫਿਰ ਉੱਥੇ ਜਾ ਕੇ ਮਿਲਦੇ ਹਾਂ ਜੀ।
ਹੈਮਿਲਟਨ ਗਾਰਡਨ ਦੇ ਵਿੱਚ ਡਿਫਰੈਂਟ ਕੰਟਰੀਜ਼ ਦੇ ਗਾਰਡਨ, ਛੋਟੇ-ਛੋਟੇ ਗਾਰਡਨਸ ਬਣੇ ਹੋਏ ਆ। ਇੱਕ ਗਾਰਡਨ ਦੇ ਵਿੱਚ ਸਾਨੂੰ ਮਲਟੀ ਕਲਚਰਲ ਗਾਰਡਨਸ ਦਿਖ ਸਕਦੇ ਆ। ਉੱਥੇ ਦੇ ਫਲਾਵਰਸ ਨੇ, ਉੱਥੇ ਦੇ ਕਿੱਦਾਂ ਬਿਲਡਿੰਗ ਸਟਰਕਚਰ ਆ, ਥੋੜਾ ਥੋੜਾ ਉਹਨਾਂ ਨੇ ਡਿਪਿਕਟ ਕੀਤਾ ਹੋਇਆ। I think ਜਿੱਦਾਂ ਮੈਂ ਸੁਣਿਆ ਵੀ ਉੱਥੇ ਇਟਾਲੀਅਨ, ਇੰਡੀਅਨ, ਜੈਪਨੀਜ਼, ਚਾਈਨੀਜ਼ ਤੇ ਹੋਰ ਵੀ ਨੇ।
ਚਾਈਨੀਜ਼, ਬਲਾ ਬਲਾ ਬਲਾ, ਬਹੁਤ ਸਾਰੇ ਨੇ
ਆਪਾਂ ਹੁਣ ਉੱਥੇ ਜਾ ਕੇ ਦੇਖਦੇ ਹਾਂ। ਹੋਪ ਸੋ ਤੁਹਾਨੂੰ ਕਿ ਅਸੀਂ ਸਾਰੇ ਦਿਖਾ ਸਕੀਏ।
ਤੇ ਤੁਹਾਨੂੰ ਪਸੰਦ ਆਵੇ।
ਤੇ ਹਾਂਜੀ ਹਾਂ, ਤੇ ਵੈਦਰ ਪੂਰਾ ਸਨੀ ਹੈ ਇਸ ਟਾਈਮ ਤੇ।
P120 ਦਾ ਮਤਲਬ ਹੈਗਾ ਵੀਰੇ ਪਰਸਨਲ ਪਾਰਕਿੰਗ 120 ਮਿੰਟਾਂ ਲਈ। ਤੁਹਾਡੀ ਉਹ ਪਰਸਨਲ ਹੋ ਗਈ ਹੁਣ ਕਿੱਥੇ ਤੁਸੀਂ ਲਾ।
ਪੀ ਪੀ ਨਹੀਂ, ਕੱਲਾ ਪੀ ਹੈਗਾ, ਪਰਸਨਲ ਪਾਰਕਿੰਗ ਤਾਂ ਪੀ ਪੀ ਹੋ ਗਿਆ।
ਪੀ ਦਾ ਮਤਲਬ ਇੰਨਾ ਵੱਡਾ ਕਿ ਪੀ ਦਾ ਮਤਲਬ ਪਾਰਕਿੰਗ ਵੀ ਹੈ, ਪੀ ਮਤਲਬ ਪਰਸਨਲ ਵੀ ਹੈ।
ਉਧਰ ਦੇਖਿਓ, ਅੱਖਾਂ ਵੇਖੋ ਕਿੱਦਾਂ ਕਰ। ਇਹ ਤੁਸੀਂ ਕਿਹਦੇ ਵਿੱਚ ਬਣਾਉਂਦੇ ਜੇ ਫੋਟੋ ਵੀਡੀਓ ਭਲਾ?
ਹੁਣ ਅਸੀਂ ਰਸਤੇ 'ਚ
ਹੁਣ ਮੇਰੀ
ਸਾਡੇ ਵੀਰ ਜੀ,
ਰੁਕੇ ਆ ਸਾਡੇ ਸਾਰੇ ਜਾਣੇ।
ਵੀਡੀਓ ਵੇਖਿਓ ਤੁਸੀਂ ਹੁਣ।
ਸਾਡੇ ਵੀਰ ਜੀ,
ਸਾਰੇ ਸਤਿ ਸ਼੍ਰੀ ਅਕਾਲ ਕਰ ਦੋ ਬਈ।
ਇੱਧਰ ਦੇਖਿਓ, ਆ ਮੇਰੀ ਬਣਾਇਓ ਏਦਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਚਲੋ ਜੀ,
ਬਹੁਤ ਸੋਹਣੇ ਕਲਰ, ਧੁੱਪ ਨਾਲ ਬਹੁਤ ਸੋਹਣੀ ਆ ਰਹੀ ਹੈ।
ਤੇ ਅਸੀਂ ਰਸਤੇ 'ਚ ਜਾਂਦੇ ਜਾਂਦੇ ਰੁਕ ਗਏ ਹਾਂ ਜੀ। ਇੱਧਰ ਤੁਸੀਂ ਨਹਿਰ ਦਾ ਵਿਊ ਦੇਖ ਸਕਦੇ ਹੋ। ਹੁਣ ਇਹ ਸਾਰੇ ਕਹਿੰਦੇ ਅਸੀਂ ਨਹਿਰ ਦੇਖਣੀ ਚਾਹੁੰਦੇ ਹਾਂ। ਇੱਥੇ ਫਿਸ਼ਿਸ ਵਗੈਰਾ ਦੇਖਣ ਨੂੰ ਮਿਲ ਜਾਂਦੀਆਂ ਨੇ ਕਦੇ ਕਦੇ। ਸਨੇਕਸ ਤਾਂ ਨਿਊਜ਼ੀਲੈਂਡ 'ਚ ਹੈ ਨਹੀਂ ਗੇ, ਕਿਉਂਕਿ ਇੱਕ ਨਿਊਜ਼ੀਲੈਂਡ ਦਾ ਫੈਕਟ ਬਹੁਤ ਤਕੜਾ ਕਿ ਇੱਥੇ ਨਿਊਜ਼ੀਲੈਂਡ ਸਨੇਕਸ ਨਹੀਂ ਤੁਹਾਨੂੰ ਦੇਖਣ ਨੂੰ ਮਿਲਦੇ।
ਅੱਜ
ਬਟ ਆਪਾਂ ਹੋਰ ਬਹੁਤ ਕੁਝ ਤੇ ਡਕਸ ਦੇਖ ਸਕਦੇ ਹਾਂ ਤੇ ਫਿਸ਼ਿਸ ਵਗੈਰਾ ਦੇਖ ਸਕਦੇ ਹਾਂ। ਆਜੋ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਦੇ
ਸਾਰਿਆਂ ਨੂੰ ਪੁੱਛੋ ਕੀ ਕਰਦੇ ਹੋ ਤੁਸੀਂ।
ਤੁਸੀਂ
ਤੁਸੀਂ ਪੁੱਛੋ ਠੀਕ ਠਾਕ ਸਾਰੇ, ਪੁੱਛੋ ਕਿ ਸਾਰੇ
ਕੀ ਕਰਦੇ? ਕੀ ਕਰਦੇ? ਲਾਈਕ ਸੈਂਡ ਕਰੋ, ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ। Okay, thank you, bye bye.
ਇੱਥੇ ਹੁਣ ਫਿਸ਼ਿਸ ਸੀਗੀਆਂ, ਤੁਸੀਂ ਥੋੜਾ ਲੇਟ ਹੋ ਗਏ ਵਲੌਗਰ ਜੀ, ਤੇ ਤੁਹਾਨੂੰ ਫਿਸ਼ਿਸ ਦਿਖਾ ਦੇਣੀ ਸੀ ਅੱਛੀਆਂ ਅੱਛੀਆਂ, ਐਡੀਆਂ ਵੱਡੀਆਂ ਵੱਡੀਆਂ।
ਫਿਸ਼ਿਸ ਤਾਂ ਹੋਰ ਆ ਜਾਣਗੀਆਂ। ਵਾਈਕੈਟੋ ਰਿਵਰ ਆ ਹਨਾ, ਇਹ ਹੈਮਿਲਟਨ ਚੋਂ ਹੁੰਦੀ ਹੋਈ ਅੱਗੇ ਤੱਕ ਜਾਂਦੀ ਆ ਨਾ।
ਵਾਈਕਾਟੋ ਰਿਵਰ ਕਹਿੰਦੇ ਆ ਜੀ ਇਹਨੂੰ। ਹਾਂਜੀ, ਵਾਈਕਾਟੋ ਰਿਵਰ ਆ ਤੇ ਉੱਥੇ ਆਪਾਂ ਜਾਂਦੇ ਆ ਜੀ ਹੁਣ ਅੱਗੇ।
ਅਸੀਂ ਅੱਜ ਸਾਰੇ ਜਾਣੇ ਪੰਜਾਬੀ ਇੰਡੀਅਨ ਅਟਾਇਰ ਚ ਆਏ ਹੋਏ ਆ।
ਆਹੋ, ਫੜਦੇ ਆ।
ਮੱਛੀਆਂ ਡਰਦੀਆਂ ਹੋਈਆਂ ਭੱਜ ਰਹੀਆਂ ਨੇ, ਕਹਿੰਦੇ ਉਹਨਾਂ ਸਾਨੂੰ ਕਿਤੇ ਫੜ ਨਾ ਲਵੇ।
ਉਹ ਕਹਿੰਦੇ ਆ ਲਾਲ ਪੀਲੇ ਜੇ ਕੌਣ?
ਇਹ ਲਾਲ ਪੀਲੇ ਜੇ ਦੇਖ ਕੇ ਮੱਛੀਆਂ ਡਰ ਗਈਆਂ।
ਕੇ ਮੱਛੀਆਂ ਡਰ ਗਈਆਂ। ਅੱਜ ਤੈਨੂੰ
ਇਹ ਨਹਿਰ 'ਚ ਡੁਬਕੀਆਂ ਮਾਰਨ ਲੱਗੇ ਹੋਏ ਨੇ।
ਭਾਈ ਦਾ ਢਿੱਡ ਨਹੀਂ, ਉਹਨੇ ਫਲੋਟ ਕਰਾ ਦੇਣਾ ਇਹ ਡੁੱਬਦੇ।
ਹਾਂ,
ਹਾਂ, ਬੜਾ ਮਜ਼ਾ ਆਇਆ ਕਿ
ਬੜਾ ਮਜ਼ਾ ਆਇਆ ਮੈਨੂੰ ਤੇ, ਮੈਂ ਪਹਿਲੀ ਵਾਰ ਪਾਣੀ 'ਚ ਆਇਆ।
ਓਏ ਮੱਛੀ, ਮੱਛੀ ਆ ਗਈ।
ਆ ਵੀਰ ਜੀ ਨਵੇਂ ਨਵੇਂ ਆਇਆ ਨਿਊਜ਼ੀਲੈਂਡ, ਕਹਿੰਦੇ ਸਾਨੂੰ ਪਾਣੀ 'ਚ ਜਾਣ ਦਿਓ।
ਅਸੀਂ ਨਹਿਰ ਦੇ ਵਿੱਚ ਖੜ ਕੇ ਇੰਜੋਏ ਕਰਨਾ ਚਾਹੁੰਦੇ ਸੀ।
ਹਾਏ ਹਾਏ, ਸੁੰਨ ਹੋ ਜੇ 5 ਮਿੰਟ ਤੋਂ ਲਗਾਤਾਰ ਖਲੋਏ ਤੇ।
ਪੈਰ ਸੁੰਨ ਹੋ ਜਾਣਗੇ।
ਇੰਨਾ ਠੰਡਾ ਪਾਣੀ ਆ?
ਬਹੁਤ ਠੰਡਾ ਪਾਣੀ ਹੋਇਆ।
ਨੈਸ਼ਨਲ ਪਾਰਕ ਤੋਂ ਆਉਂਦਾ ਇਹ ਪਾਣੀ।
ਓਕੇ।
ਵੇ ਹੁਣ ਕਰ।
ਬਹੁਤ ਹੀ ਵੱਡੀ ਰਿਵਰ ਹੈ ਵਾਇਕਾਟੋ ਰਿਵਰ। ਜਿਹੜਾ ਇਹਦੇ ਵਿੱਚ ਨਹਾ ਲੈਂਦਾ, ਉਹਦੇ ਜਾਣੀ ਕਿ ਪਾਪ
ਇੱਕ ਵਾਰੀ ਫੇਰ ਆ ਰੀਪਲੇ।
ਸਾਨੂੰ ਬਹੁਤ ਟਾਈਮ ਹੋ ਗਿਆ ਨਹਾਤਿਆਂ ਨੂੰ, ਅਸੀਂ ਤਾਂ ਹੁਣ ਵਿੱਚ ਆਏ।
ਮੱਸਿਆ ਉਦਾਂ ਵੀ ਨਾਲੋਂ ਮੱਛੀ।
ਆਇਓ ਫੇਰ ਮਾੜਾ ਗਾ।
ਓਏ, ਤੁਸੀਂ ਨਹੀਂ ਜਾ ਰਹੇ? ਪਾਣੀ 'ਚ ਜਾਓ ਤੁਸੀਂ ਵੀ।
ਆ ਜਾਓ ਜੈਵੀਰ। ਰਵਿੰਦਰ ਭਾਈ ਆਇਓ। ਆ ਜਾ।
ਮੱਛੀ ਹੈਗੀ।
ਨਹੀਂ ਹੈਗੀ ਮੱਛੀ।
ਮੱਛੀ ਤੈਨੂੰ ਫੜ ਲਾਂਗੇ।
ਅਸੀਂ ਮੱਛੀ ਨੂੰ ਫੜ ਲਾਂਗੇ, ਆ ਜਾ।
ਆਹੋ।
ਆ ਜਾ।
ਮੱਛੀ ਨਹੀਂ, ਫਿਸ਼ ਕਹਿਣਾ, ਫਿਸ਼।
ਬੇੜੀਏ ਲੈ ਕੇ ਆ ਗਏ ਨੇ ਜੀ ਗੋਤਾਖੋਰ। ਉਹ ਇਹਨਾਂ ਕਰਕੇ ਆ ਗਈ ਆ। ਭਾਜੀ ਦਾ ਖਤਰਾ ਥੋੜਾ ਡੁੱਬਣ ਦਾ, ਕਿਉਂਕਿ ਇਹਨਾਂ ਨੂੰ ਆਉਂਦਾ ਨਹੀਂ ਤੈਰਨਾ, ਬਟ ਉਹ ਫਿਰ ਵੀ ਦੇਖਣ ਆਏ ਆ। ਹਾਂਜੀ, ਤੁਹਾਨੂੰ ਮਿਲਾਉਂਦੇ ਆ ਜੀ ਸਾਡਾ ਨਵਾਂ ਵਲੌਗਰ ਹੈ ਛੋਟਾ ਜਿਹਾ। ਤੁਹਾਡਾ ਨਾਮ ਕੀ ਹੈ ਜੀ?
ਜੈਵੀਰ।
ਜੈਵੀਰ। ਤੇ ਇਹ ਵੀ ਸੋਹਣੇ ਸੋਹਣੇ ਵੀਡੀਓਜ਼ ਬਣਾਉਂਦੇ ਨੇ, ਬਹੁਤ ਹੀ ਮੋਟੀਵੇਸ਼ਨਲ ਬੱਚਿਆਂ ਦੇ ਲਈ। ਤੇ ਤੁਸੀਂ ਆਪਣੇ ਚੈਨਲ ਦਾ ਨਾਮ ਦੱਸਣਾ ਚਾਹੋਗੇ? ਦੱਸ ਦਿਓ, ਤੁਹਾਡਾ ਨਾਮ ਕੀ ਹੈ ਚੈਨਲ ਦਾ?
ਜੈਵੀਰ ਸਿੰਘ ਆ ਮੇਰੇ ਨਾਮ। ਤੇ ਕੀ ਕਰਦੇ ਤੁਸੀਂ?
ਅੱਛਾ।
ਤੁਹਾਡੇ ਨਾਮ ਕੀ ਆ ਫਰੈਂਡਸ?
ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਲਈ ਕਹਿ ਦਿਓ।
ਸਬਸਕ੍ਰਾਈਬ ਕਰ ਦਿਓ।
ਕਹਿ ਦਿਓ ਕਿ ਫਟਾਫਟ ਕਰ ਦਿਓ।
ਸਾਡਾ ਵੀ ਕਰ ਦਿਓ ਪਲੀਜ਼।
ਪਲੀਜ਼, thank you ਜੀ ਬੜਾ ਤੁਹਾਡਾ।
ਪੈਣ ਦਿਆਂ ਤੇ।
ਕਿੱਥੇ ਜੇ ਵੀਰ ਜੀ?
ਦੇਖੋ ਭਾਜੀ, ਉਹ ਦੇਖੋ।
ਉਹ ਹਾਂ, ਓਏ ਹੈਗਾ ਹੈਗਾ।
ਹੈਗਾ। ਛੋਟੀਆਂ ਮੱਛੀਆਂ ਚਾਹੀਦੀਆਂ, ਮਿਲ ਜਾਣਗੀਆਂ। ਮੀਡੀਅਮ ਚਾਹੀਦੀਆਂ, ਮਿਲ
ਮਿਲ ਜਾਣਗੀਆਂ। ਸਮਰ ਆਉਣ ਵਾਲੀ ਆ ਤੇ ਵਿੰਟਰ ਜਾਣ ਵਾਲੀ ਆ, ਇਸ ਕਰਕੇ।
ਆਹੋ।
ਭਾਈ, ਮਾਰੋ ਆਵਾਜ਼। ਲੈ ਆ, ਹੈਲੋ ਹੈਲੋ ਭਾਜੀ, ਮਾਰੀ ਹੱਥ।
ਹੈਲਪ,
ਬਾਏ। ਸਾਨੂੰ ਵੀ ਹੁੰਡਾ ਦੇ ਦੇ ਵੀਰ, ਹੁੰਡਾ।
Welcome to Hamilton Garden. Hamilton Garden the entry ਹੋ ਗਈ ਆ।
ਕਾਫੀ ਕਰਾਊਡ ਸੀ ਅੰਦਰ, ਤੁਸੀਂ ਦੇਖ ਸਕਦੇ ਹੋ ਗੱਡੀਆਂ ਕਿੰਨੀਆਂ ਬਾਹਰ ਆ ਰਹੀਆਂ ਨੇ।
ਵਾਹ ਵਾਹ ਵਾਹ, ਬਹੁਤ ਜ਼ਿਆਦਾ ਬਿਜ਼ੀ ਆ। ਪਾਰਕਿੰਗ ਲਾਉਣ ਨੂੰ ਥਾਂ ਹੀ ਨਹੀਂ ਹੈਗੀ। ਇਹ ਬਹੁਤ ਇੱਕ ਫੇਮਸ ਚੀਜ਼ ਆ ਇੱਥੇ, ਫੇਮਸ ਪਲੇਸ ਕਹਿ ਸਕਦੇ ਹੋ ਤੁਸੀਂ ਹੈਮਿਲਟਨ ਦੇ ਵਿੱਚ, ਦੇਖਣ ਵਾਲੀ ਆ।
ਸਾਨੂੰ ਲੱਗਦਾ
ਲੋਕੀ ਦੂਰੋਂ ਦੂਰੋਂ ਵੀ ਆਉਂਦੇ ਆ।
ਇਹ ਹੈਗੀ ਹੈ ਜੀ ਐਂਟਰੈਂਸ ਹੈਮਿਲਟਨ ਗਾਰਡਨ ਦੀ, ਤੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਬਹੁਤ ਸੋਹਣਾ ਇਹਨਾਂ ਨੇ ਨਵੇਂ ਤਰੀਕੇ ਦਾ ਬਣਾਤਾ ਹੈ ਸਟੋਰ ਵਗੈਰਾ।
ਨਹੀਂ ਦੇਖਣਾ ਯਾਰ।
ਬਹੁਤ ਹੀ ਕਰਾਊਡ ਆ। ਵਿਸਾਖੀ ਮੇਲਾ ਉਰੇ।
ਹਾਂਜੀ।
ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀਰ ਜੀ? ਅਸੀਂ ਲੇਟ ਹੋ ਗਏ ਲੱਗਦਾ।
ਇੱਥੇ ਹੁਣ ਲੰਗਰ, ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਸਾਰਾ ਕੁਝ।
ਤੇ ਪ੍ਰਬੰਧ ਤੁਸੀਂ ਕਰਾਇਆ ਜੀ?
ਹਾਂਜੀ।
ਤੁਹਾਡੇ ਵੱਲੋਂ ਪ੍ਰਬੰਧ?
ਨਹੀਂ, ਇਹ ਸੰਗਤ ਦਾ ਯੋਗਦਾਨ ਹੈ ਸਾਰਾ।
ਅੱਛਾ ਜੀ।
ਹਾਂਜੀ।
ਚਲੋ ਦੇਖਦੇ ਹਾਂ ਅੱਗੇ ਜਾ ਕੇ ਫਿਰ ਅਸੀਂ ਕਿੱਥੇ ਕਿੱਥੇ ਸਾਨੂੰ ਕੀ ਕੀ ਮਿਲਦਾ ਦੇਖਣ ਨੂੰ। ਨਾਗਾ ਮਾਰਾ ਕੁਆ ਅਕਾਟੀਆ, ਇਹ ਹੈਗੀ ਜੀ ਮੌਰੀ ਲੈਂਗੁਏਜ, ਇਨਕਲੋਜ਼ ਗਾਰਡਨਸ ਇਹ ਇਹਦਾ ਮਤਲਬ ਆ। ਤੇ ਹੁਣ ਤੁਹਾਨੂੰ ਅੰਦਰ ਜਾ ਕੇ ਆਪਾਂ ਦੇਖਦੇ ਹਾਂ ਕੀ ਕੀ ਦੇਖਣ ਨੂੰ ਮਿਲਦਾ ਸਾਨੂੰ। ਬਹੁਤ ਹੀ ਅੱਜ ਭਰਿਆ ਹੋਇਆ। ਮੈਂ ਪਹਿਲੀ ਵਾਰ ਇੰਨਾ ਕਰਾਊਡ ਦੇਖਿਆ ਹੈਮਿਲਟਨ ਗਾਰਡਨ 'ਚ। ਹੈਮਿਲਟਨ ਗਾਰਡਨ 'ਚ ਕਿੰਨਾ ਚੇਂਜ ਹੋ ਗਿਆ ਨਾ ਅੱਗੇ ਨਾਲੋਂ।
ਬਹੁਤ ਚੇਂਜ ਆ, ਕਰਾਊਡ ਹੀ ਕਿੰਨਾ ਜ਼ਿਆਦਾ ਆ,
ਪਤਾ ਨਹੀਂ ਕਰਾਊਡ ਜ਼ਿਆਦਾ ਤਾਂ ਕਰਕੇ ਲੱਗ ਰਿਹਾ, ਬਟ ਕਾਫੀ ਡਰਾਸਟਿਕ
ਮਤਲਬ ਕੰਜਸਟਡ ਜਿਹਾ ਲੱਗ ਰਿਹਾ ਮੈਨੂੰ ਅੱਜ ਪਹਿਲਾਂ ਨਾਲੋਂ,
ਤੰਗ ਤੰਗ ਜਿਹਾ ਲੱਗ ਰਿਹਾ। ਸਹੀ ਗੱਲ ਆ।
ਭੀੜ ਜੀ ਜ਼ਿਆਦਾ।
ਲੱਗੂਗਾ।
ਪਹਿਲਾਂ ਫਸਟ ਪੁਆਇੰਟ ਤਾਂ ਸੀਗਾ, ਆਪਾਂ ਮਿਸ ਕਰਤਾ।
ਨਹੀਂ, ਹਲੇ ਉਧਰ ਅੱਗੇ ਅੱਗੇ ਚਲੋ ਜੀ।
ਨਹੀਂ ਨਹੀਂ, ਅੱਗੇ ਆ ਜਾਓ, ਅੱਗੇ ਆ ਜਾਓ।
ਨਹੀਂ ਆ।
ਇਹ ਆਉਂਦੀ ਘੁੰਮ ਕੇ ਆਉਣਾ ਸੀ। ਇੱਧਰ ਵੀ ਵੈਸੇ ਆਉਣਾ ਆਈਦਾ ਵਾ।
ਇਹ ਸਾਡੇ ਟੂਰ ਗਾਈਡ ਨੇ ਜੀ।
ਇੱਥੇ ਵੀ ਫਿਸ਼ਾਂ ਹੈਗੀਆਂ, ਜੋ ਵਿਖਾਉਂਦੇ ਆ।
ਇੱਥੇ ਵੀ ਆਏ ਆ।
ਇੱਧਰੋਂ ਦੀ ਰਾਹ ਨਿਕਲ ਜਾਂਦਾ। ਆਜੋ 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 ਵੀਰ ਜੀ, ਆਜੋ।
ਚਲੋ ਫਿਰ ਉਧਰੋਂ ਹੀ ਚੱਲ ਜਾਂਦੇ ਹਾਂ। ਸਾਡੇ ਟੂਰ ਗਾਈਡ ਨੂੰ ਫੋਲੋ ਕਰਨਾ ਹੈ ਆਪਾਂ, ਜੋ ਜਾ ਰਿਹਾ।
ਕੀ ਚੱਕਰ ਪੈ ਗਿਆ?
ਟੂਰ ਗਾਈਡ ਕਹਿੰਦੇ ਮੈਨੂੰ ਫੋਲੋ ਕਰੋ।
ਆਜੋ।
ਓਕੇ, ਇਹ ਐਂਟਰੈਂਸ। ਹਾਂਜੀ ਟੂਰ ਗਾਈਡ ਜੀ, ਇੱਥੇ ਕੀ ਹੈ ਜੀ ਦੇਖਣ ਨੂੰ ਸਾਨੂੰ ਮਿਲ ਸਕਦਾ?
ਉਹਦੇ ਵਿੱਚ ਫਿਸ਼ਾਂ ਬੜੀਆਂ ਸੋਹਣੀਆਂ ਸੋਹਣੀਆਂ ਤੁਸੀਂ ਦੇਖ ਸਕਦੇ।
ਅੱਛਾ ਜੀ, ਆਪਾਂ ਬਟ ਅੰਦਰ ਜਾ ਨਹੀਂ ਸਕਦੇ ਮੈਨੂੰ ਲੱਗਦਾ ਆਪਾਂ ਨੂੰ।
ਤੁਸੀਂ ਆਹ ਲਿਖਿਆ ਉਹਨਾਂ ਨੂੰ ਪੁੱਛ ਜਾ ਸਕਦੇ।
ਅੰਦਰ ਜਾਣਾ ਅਲਾਉਡ ਨਹੀਂ।
ਤੁਸੀਂ ਘੁੰਮ ਫਿਰ ਆਓ,
ਮੈਂ ਬਜ਼ੁਰਗ ਬੰਦਾ, ਮੈਂ ਇੱਥੇ ਬਹਿਣਾ, ਠੀਕ ਆ?
ਅੱਛਾ ਜੀ, ਤੁਹਾਨੂੰ ਇਸ ਕੁਰਸੀ ਡਾ ਦਿੰਦੇ ਹਾਂ। ਉਹ ਉੱਥੇ ਸਾਹਮਣੇ ਤੁਸੀਂ ਬਹਿ ਜਾਓ
ਇਹ ਅੱਜ
ਮੈਂ
ਉੱਥੇ।
ਮੰਮੀਆਂ ਦੀ ਕਮੀ, ਇਹ ਮੰਮੀਆਂ ਦੀ ਕਮੀ ਪੂਰੀ ਕਰ ਰਹੇ ਆ।
ਸੀਨੀਅਰ ਸਿਟੀਜ਼ਨ ਆ, ਇਸ ਕਰਕੇ ਹੁਣ ਤੁਸੀਂ ਜਾਓ।
ਚਲੋ ਉਹ ਭਾਈ ਅੰਦਰ ਜਾਣਾ ਅਲਾਉਡ ਨਹੀਂਗਾ ਤੁਹਾਨੂੰ।
ਜਦੋਂ ਮੰਮੀ
ਨਹੀਂ, ਕੌਣ ਕਹਿੰਦਾ?
ਆ ਲਿਖਿਆ।
ਆਹ ਲਿਖਿਆ ਇੱਥੇ
ਤੇ ਤੁਸੀਂ ਅੰਦਰ ਕਿਉਂ ਜਾ ਰਹੇ ਆ?
ਲਿਖਿਆ ਉੱਤੇ?
ਆਹੋ, ਏਦਾਂ ਤਾਂ
ਹਾਂ ਜੀ,
ਕਿੱਥੇ ਲਿਖਿਆ?
ਸਾਰੇ ਲੋਕ ਚੱਲ ਜੂਗੇ।
ਆ ਲਿਖਿਆ ਹੋ ਰਿਹਾ ਦੇਖੋ।
ਅੰਦਰ ਜਾਣਾ ਅਲਾਉਡ ਨਹੀਂਗਾ। ਚਲੋ
ਨਹੀਂ ਨਹੀਂ,
ਚਲੋ ਫਿਰ।
ਇਤਿਹਾਸ ਇਹਦਾ ਕੀ ਹੋਣਾ? ਇਹਦਾ ਕੀ ਇਤਿਹਾਸ?
ਚਲੋ।
ਲਓ ਜੀ, ਆਪਾਂ ਹੈਮਿਲਟਨ ਗਾਰਡਨ ਪਹੁੰਚ ਚੁੱਕੇ ਆ। ਇੱਕ ਚੀਜ਼ ਵੇਖਣ ਨੂੰ ਮਿਲੀ ਇੱਥੇ, ਡੋਡੇ ਲੱਗੇ ਹੋਏ ਮੇਰੇ ਵੀਰੋ, ਤੁਸੀਂ ਦੇਖ ਸਕਦੇ ਜੀ।
ਓ ਗਾਰਡਨ ਵਾਲਿਆਂ ਨੇ ਵੀ ਤੁਹਾਡੇ ਲਾਇਆ।
ਵਾਓ, ਕਿੰਨੇ ਕਿੱਡੇ ਵੱਡੇ, ਏਡੇ ਵੱਡੇ ਡੋਡੇ।
ਵਾਹ, ਇਹ ਗੋਰੇ ਵੀ ਇਹ ਚੀਜ਼ਾਂ ਲਾਉਣ ਲੱਗ ਗਏ ਫਿਰ ਤਾਂ ਬਸ ਸਰ ਗਿਆ।
ਨਾਲ ਕੇਸਰ ਲੱਗਾ।
ਇਹ ਆਪਣਾ ਇੱਕ ਗਾਰਡਨ ਹੋ ਗਿਆ ਫਿਨਿਸ਼,
ਹਾਂਜੀ, ਨੈਕਸਟ ਗਾਰਡਨ ਚੱਲੋ। ਇਹ ਗਾਰਡਨ ਹੈ ਕਿਹੜਾ ਸੀ, ਦਾ ਨਾਮ ਨਹੀਂ ਪਤਾ ਲੱਗਾ ਸਾਨੂੰ।
ਇਹ ਡੋਡਾ ਗਾਰਡਨ।
ਡੋਡਾ ਗਾਰਡਨ, ਚਲੋ ਓਕੇ। ਇਹ ਅੱਗੇ ਆ ਗਿਆ ਜੀ ਚਾਈਨੀਜ਼ ਗਾਰਡਨ, ਤੁਸੀਂ ਦੇਖ ਸਕਦੇ ਹੋ ਅੱਗੇ ਉੱਥੇ ਲਿਖਿਆ ਵੀ ਹੋਇਆ ਹੈ। ਜਿਹਨੂੰ ਪੜ੍ਹਨੀ ਆਉਂਦੀ ਆ ਦੇਖ ਕੇ ਪੜ੍ਹ ਲਵੇ ਜੀ। ਚਾਈਆਂ ਦਾ ਗਾਰਡਨ।
ਇਹ ਸ਼ੇਰ ਆ, ਥੋੜਾ ਜਿਹਾ ਰੰਗ ਲੱਥ ਗਿਆ ਸ਼ੇਰਾਂ ਦਾ।
ਕੋਈ ਗੱਲ ਨਹੀਂ, ਸ਼ੇਰਾਂ ਦੇ ਮੂੰਹ ਤੋਂ ਉੱਤੇ ਹੀ ਹੁੰਦੇ ਆ। ਚਲੋ ਜੀ।
ਅੱਗੇ ਇੱਕ ਮੂਰਤੀ ਆ, ਉਹ ਬਿਲਕੁਲ ਛੋਟੀਆਂ ਛੋਟੀਆਂ ਟਾਇਲਾਂ ਦੀ ਬਣਾਈ ਆ।
ਹਾਂਜੀ, ਛੋਟੇ ਛੋਟੀਆਂ।
ਹਾਂ, ਤੁਸੀਂ ਦੂਰੋਂ ਦੇਖੋਗੇ ਤੁਹਾਨੂੰ ਦਿਖੂਗੀ, ਜਦੋਂ ਤੁਸੀਂ ਲਾਗੇ ਜਾਓਗੇ ਤੁਹਾਨੂੰ ਦਿਖਣੀ ਬੰਦ ਹੋ ਜਾਏਗੀ।
ਹਾਂਜੀ, ਦਿਖਣੀ ਬੰਦ ਹੋ ਜਾਏਗਾ।
ਹਾਂ
ਵਾਹ, ਉਹ ਚੀਜ਼ ਤਾਂ ਅਸੀਂ ਜ਼ਰੂਰ ਦੇਖਾਂਗੇ ਜੀ।
ਹਾਂਜੀ
ਹਾਂਜੀ ਵੀਰ ਜੀ, ਹੁਣ ਤੁਸੀਂ ਸਾਨੂੰ ਅੰਦਰ ਲੈ ਕੇ ਜਾਓਗੇ ਚਾਈਨੀਜ਼ ਗਾਰਡਨ 'ਚ?
ਹਾਂਜੀ, ਆ ਜਾਓ।
ਚਲੋ ਜੀ, ਓ ਵਾਹ,
ਆ ਜਿਹੜੀ ਆ ਤੁਸੀਂ ਦੇਖ ਸਕਦੇ ਜੀ, ਭਲਾ ਕੀ ਆ ਇਹ? ਵਾਂਸ, ਜਿਨ੍ਹਾਂ ਦੇ ਆਪਣੇ ਉੱਤੇ ਪੌੜੀਆਂ ਬਣਦੀਆਂ ਨਾ, ਇਹ ਉਹ ਵਾਂਸ ਦੇ ਬੂਟੇ ਆ।
ਉਹ ਬਾਂਸ ਹੈ। ਓ ਵਾਹ, ਪਰ ਇਹ ਤਾਂ ਬਹੁਤ ਛੋਟਾ ਹੈ।
ਹਾਂ, ਹੌਲੀ ਹੌਲੀ ਵੱਡੇ ਅੱਗੇ ਅੱਗੇ ਹੋ ਜਾਣੇ ਅੱਜ।
ਓ ਵਾਹ, ਇਹ ਤਾਂ ਬਹੁਤ ਸੋਹਣੀ ਤੁਸੀਂ ਨੌਲੇਜ ਦੇ ਰਹੇ ਸਾਨੂੰ। ਤੇ ਵਾਹ ਵੀਰ ਜੀ, ਉਹ ਬ੍ਰਿਜ ਕਾਹਦਾ ਬਣਿਆ ਇੰਨਾ?
ਇਹ ਕਮਲ ਦੇ ਪੱਤੇ।
ਅੱਛਾ, ਕਮਲ ਦੇ ਫੁੱਲ ਲੱਗੇ ਉਰੇ, ਪਰ ਕਮਲ ਦਾ ਫੁੱਲ ਦਿਖਦਾ ਨਹੀਂ।
ਨਹੀਂ ਜੇ ਕਮਲ ਦੇ ਫੁੱਲ ਨਹੀਂ, ਬੀਜੇਪੀ ਇੱਥੇ ਪਹੁੰਚ ਚੁੱਕੀ।
ਅੱਛਾ, ਬੀਜੇਪੀ ਆ ਵੀਰ ਜੀ, ਬੀਜੇਪੀ ਦੇ ਸਪੋਰਟਰ ਲੱਗਦੇ ਆ ਜੀ ਮੈਨੂੰ।
ਨੋ ਨੋ, ਮੈਂ ਕੋਈ ਬੀਜੇਪੀ ਦਾ ਸਪੋਰਟਰ ਨਹੀਂ ਹੈਗਾ ਜੀ।
ਇੱਥੇ ਰੈੱਡ ਫਿਸ਼ਾਂ ਹੈਗੀਆਂ ਬੜੀਆਂ ਤਕੜੀਆਂ ਬੜੀਆਂ ਰੈੱਡ ਫਿਸ਼ਾਂ ਵੀ ਹੈਗੀਆਂ ਵੇ।
ਹਾਂਜੀ, ਅੱਛਾ, ਰੈੱਡ ਫਿਸ਼ਸ ਵੀ ਹੈਗੀਆਂ।
ਹਾਂ,
ਓ ਵਾਓ, ਬਹੁਤ ਸੋਹਣੀ ਆ, ਬਿਊਟੀਫੁਲ ਆ।
ਗੋਲਡਨ ਫਿਸ਼ ਕਹਿੰਦੇ ਇਹਨਾਂ ਨੂੰ।
ਗੋਲਡਨ ਫਿਸ਼ ਕਹਿੰਦੇ ਆ ਜੀ, ਰੈੱਡ ਫਿਸ਼ ਨਹੀਂ ਕਹਿੰਦੇ। ਵੀਰ ਜੀ, ਸਾਨੂੰ ਦੱਸ ਦਿਓ ਮਾੜੇ ਅੱਗੇ ਇਹਦੇ ਬਾਰੇ ਇਤਿਹਾਸ ਦੱਸ ਦਿਓ ਇਹਦਾ, ਇੱਥੇ ਕੀ ਹੋਇਆ ਸੀਗਾ ਜੀ?
ਇੱਥੇ ਬੱਤਖਾਂ ਨਹਾਉਂਦੀਆਂ ਜੀ।
ਹਾਂਜੀ, ਨਹੀਂ ਇਹਦਾ ਇਤਿਹਾਸ ਕੀ ਹੈ, ਕਿਉਂ ਬਣਿਆ? ਉਹ ਸਾਹਮਣੇ ਬਾਂਸ ਦੇ ਦਰਖਤ ਨੇ।
ਇਹ ਪਾਣੀ ਆ ਜੀ, ਜਿਹੜਾ ਕਹਿੰਦਾ ਨਾ ਕੋਈ ਵੀ ਮੈਨੂੰ ਕੋਈ ਹੋਣ ਡਿਆ ਕੁਛ, ਉਹ ਇੱਥੇ ਆ ਕੇ ਨਹਾਵੇ, ਉਹਨੂੰ ਕੁਛ ਨਹੀਂ ਹੋਊਗਾ ਜੀ।
ਹਾਂਜੀ, ਅੱਛਾ ਜੀ, ਉਹਦੇ ਫਿਰ ਠੀਕ ਹੋ ਜਾਂਦਾ ਕੰਮ?
ਇਹ ਇਤਿਹਾਸਿਕ, ਹਾਂ, ਇਹ ਚਾਈਨੀਜ਼ ਇਤਿਹਾਸਕ ਛੱਪੜ ਆ ਜੀ।
ਜੇ ਦਿਲ ਘਾਉ ਮਾਉ ਕਰਦਾ ਉਹ ਵੀ ਠੀਕ ਹੋ ਜੂ। ਹਾਂਜੀ,
ਇਹ ਸਾਰੇ ਜਣੇ ਆਉਂਦੇ ਨਾਲ।
ਕਿੱਥੇ ਚੱਲੇ ਆ ਹੁਣ ਆਪਾਂ?
ਹੁਣ ਅਸੀਂ ਬਾਂਸ ਦੇ ਦਰਖਤਾਂ ਤੋਂ ਹੁੰਦੇ ਹੋਏ ਬਾਹਰ ਨੂੰ ਨਿਕਲ ਰਹੇ ਹਾਂ ਤੇ ਅੱਗੇ ਦੇਖਦੇ ਹਾਂ ਕਿਹੜਾ ਗਾਰਡਨ। ਬਟ ਆ ਵੀਰ ਜੀ, ਤੁਸੀਂ ਦੇਖ ਸਕਦੇ ਹੋ ਕਾਹਦੇ ਤੇ ਚੜੇ ਆ,
ਆ ਵੇਖੋ
ਡਰੈਗਨ
ਡਰੈਗਨ ਤੇ, ਡਰੈਗਨ ਦੀ ਸਵਾਰੀ ਕਰਦੇ ਹੋਏ।
ਕਲਚਰ ਨੂੰ ਡਿਪਿਕਟ ਕਰ।
ਜੈਪਨੀਜ਼ ਆ ਮੈਂ ਕਿਹਾ ਕਿ ਚਾਈਨੀਜ਼ ਆ?
ਨਹੀਂ ਨਹੀਂ, ਜੈਪਨੀਜ਼ ਆ ਇਹ। ਚਾਈਨੀਜ਼ ਗਾਰਡਨ ਸਭ ਤੋਂ ਪਹਿਲੇ ਵਾਲਾ ਗਾਰਡਨ ਚਾਈਨੀਜ਼ ਵਾਲਾ ਸੀਗਾ, ਇਹ ਜੈਪਨੀਜ਼।
ਓਕੇ, ਹਾਂਜੀ
ਉੱਥੇ ਦੀ ਹਿਸਟਰੀ ਲਿਖੀ ਹੋਈ ਆ, ਤੁਸੀਂ ਦੇਖ ਸਕਦੇ ਹੋ।
ਪੁੱਛ ਰਹੇ ਜੀ।
ਹਾਂਜੀ ਵੀਰ ਜੀ, ਇਹ ਕਿੱਥੇ ਲੈ ਕੇ ਆਏ ਸਾਨੂੰ?
ਇਹ ਕਾਲੇ ਪਾਣੀਆਂ ਦੀ ਜਿਹਨੂੰ ਕਹਿੰਦੇ ਨੇ ਸਜ਼ਾ ਕੱਟੀ ਬੰਦਿਆਂ ਨੇ,
ਇੱਕ ਕਾਲੇ ਪਾਣੀ ਦੇ ਕੋਲ।
ਤੇ ਇਹਦੇ ਵਿੱਚ ਡੁਬੋ ਦਿੰਦੇ ਬੰਦਿਆਂ ਨੂੰ?
ਇਹ ਇਹਦੇ ਵਿੱਚ ਪੰਚਨਾਨਾ ਕਰਾਉਂਦੇ ਸੀ ਪਹਿਲੋਂ।
ਉਹ ਪਾਣੀ ਲਿਆਂਦਾ ਵਾ, ਕਾਲੇ ਪਾਣੀ ਵਾਲਾ ਪਾਣੀ ਆ ਉਰੇ।
ਆਹੋ,
ਇੰਡੀਅਨ ਚਾਰ ਬਾਗ ਗਾਰਡਨ, India ਨੂੰ, ਇਹ India ਦਾ ਹੈ, ਇਸ ਕਰਕੇ ਇੰਨਾ ਗੰਦਾ ਪਾਣੀ ਆ।
ਇਹਨੂੰ ਕਹਿੰਦੇ ਕਾਲੇ, ਇਹਨੂੰ ਕਹਿੰਦੇ ਕਾਲਾ ਪਾਣੀ।
ਉਹ ਨਹੀਂ,
ਉਹ ਦੇਖੋ,
ਇਹ
ਆ ਜਾਓ,
India ਨੂੰ ਦਿਖਾਇਆ ਗਿਆ ਏ।
ਨਾ ਸਾਡੇ ਘਰ ਦਾ ਇੱਕ ਬੁੱਢਾ ਨਾਲਾ ਸੀਗਾ, ਉਹਦੇ ਬੁੱਢੇ ਨਾਲੇ ਦਾ ਪਾਣੀ ਹੈ।
ਗਲਤ ਇਨਫੋਰਮੇਸ਼ਨ ਦਿੰਦੇ ਹੋਏ ਸਾਰੇ ਜਾਣੇ।
ਆ ਜਾਓ।
ਮਾਡਰਨਿਸਟ ਗਾਰਡਨ ਚੱਲਦੇ ਆਪਾਂ, ਇੱਥੇ ਮਾਡਰਨ ਲੋਕ ਆਉਂਦੇ ਸਾਰੇ ਗਾਰਡਨ ਦੇਖਣ।
ਇੱਥੇ ਉਹ ਬੀਚ ਵਾਲੀ ਫੀਲਿੰਗ ਲੈ ਸਕਦੇ ਲੰਮੇ ਪੈ ਕੇ। ਹਾਂ, ਤੁਹਾਨੂੰ ਕੱਪੜੇ ਵੀ ਮਾਡਰਨ ਪਾਉਣੇ ਪੈਣੇ ਇੱਧਰ ਨੂੰ ਜਾਣ।
ਹਾਂਜੀ ਵੀਰ ਜੀ, ਭਾਜੀ ਵਾਂਗਾ ਸ਼ਰਟ ਵਿੱਚ ਦੇ ਕੇ ਰੱਖਣੀ, ਪਰ ਤੁਸੀਂ ਤਾਂ ਬਾਹਰ ਕੱਢੀ ਜੇ।
ਹਾਂ, ਮੇਰਾ ਢਿੱਡ ਵੱਡਾ ਵੀਰ ਜੀ, ਢਿੱਡ ਦਿਸਦਾ ਜਿਵੇਂ ਵਿੱਚ ਦਾ।
ਅੱਛਾ, ਓ ਵਾਓ, ਸੋ ਇਹ ਆ ਜੀ ਮਾਡਰਨਿਸਟ ਗਾਰਡਨ,
ਆ ਵਾ ਜਿਹੜੀ ਤੈਨੂੰ ਫੋਟੋ ਮੈਂ ਕਹਿ ਰਿਹਾ ਸੀ,
ਬਾ ਇਧਰੋਂ ਇਧਰੋਂ ਫੋਨ।
ਕਾਫੀ ਮਾਡਰਨ ਹੈ ਜੀ, ਤੁਸੀਂ ਦੇਖ ਸਕਦੇ ਹੋ।
ਇਹ ਤੈਰਦਾ ਵਾ ਪੱਥਰ।
ਇਹ ਪੱਥਰ ਤੈਰਦਾ ਇਹ 'ਚ ਹੈ ਜੀ।
ਹਾਂ, ਇਹਦੇ ਉੱਤੇ ਆਪਾਂ ਬਹਿ ਕੇ ਫੋਟੋਆਂ ਵੀ ਖਿਚਾ ਸਕਦੇ ਹਾਂ।
ਓਕੇ, ਪਾਣੀ ਤਾਂ ਬੜਾ ਥੋੜਾ ਵੀਰ ਜੀ। ਅੱਛਾ, ਉਹ ਫੋਟੋ ਦੀ ਗੱਲ ਕਰਦੇ ਤੁਸੀਂ?
ਹਾਂ, ਉਹਦੇ ਲਾਗੇ ਜਾਏਗਾ ਤੈਨੂੰ ਦਿਖਣਾ ਬੰਦ ਹੋਈ ਜਾਊਗਾ।
ਦਿਸਣਾ ਬੰਦ ਹੋ ਜਾਊਗਾ ਸੱਚੀ?
ਹਾਂ,
ਵਾਹ, ਅਸੀਂ ਲਾਗੇ ਜਾ ਕੇ ਜ਼ਰੂਰ ਦੇਖਾਂਗੇ ਜੇ ਵੀਰ ਜੀ ਦੀ ਗੱਲ ਸਹੀ ਹੈ ਤਾਂ। ਕਹਿੰਦੇ ਤੁਸੀਂ ਨੇੜੇ ਜਾ ਕੇ ਦੇਖੋ ਤਾਂ ਦਿਸਣਾ ਹੀ ਹਟ ਜਾਂਦਾ ਹੈ।
ਇਹ ਉਹ ਪੱਥਰ ਆ ਜਿਹੜੇ ਆਪੇ ਆਟੋਮੈਟਿਕ ਚੱਲਦੇ।
ਸਾਨੂੰ ਤਾਂ ਦਿਸੀ ਜਾਂਦਾ, ਵੀਰ ਜੀ ਦੇ ਵੀ ਇਨਫੋਰਮੇਸ਼ਨ ਗਲਤੀ ਸੀ। ਲੈ ਬਿਲਕੁਲ ਦਿਖਦਾ, ਝੂਠ ਬੋਲਦੇ ਆ।
ਤੇ ਸਾਡੇ ਬੰਦੇ ਇੱਥੇ ਆ ਕੇ ਮਾਡਰਨ ਬਣ ਗਏ ਸਾਰੇ, ਲੇਟ ਲੁੱਟ ਗਏ ਆ ਜੀ।
ਥੱਕ ਗਏ ਅਸੀਂ।
ਇੰਜੋਏ ਕਰ ਰਿਹਾ, ਥੱਕ ਗਏ। ਤੇ ਤੁਸੀਂ ਵੀ ਬਹਿਣਾ ਚਾਹੁੰਦੇ ਹੋ?
ਮੈਨੂੰ ਪਿਆਸ ਲੱਗੀ ਆ ਵੈਸੇ ਬਹੁਤ ਜ਼ਿਆਦਾ, ਗਰਮੀ ਧੁੱਪ 'ਚ ਬਹਿ ਸਕਦੇ
ਪਿਆਸ ਲੱਗੀ ਹੈ? ਕੋਈ ਗੱਲ ਨਹੀਂ, ਪਾਣੀ ਲੈ ਲੈਂਦੇ ਆਪਾਂ। ਜੈਵੀਰ, ਕੀ ਹੋਇਆ ਪੁੱਤ? ਕੀ ਹੋਇਆ ਸੀ?
ਆ ਡਰਿੰਕ ਦੇ ਦਿਓ ਮੈਨੂੰ।
ਪੀਣੀ ਹੈ ਤੁਸੀਂ?
ਹਰ ਇੱਕ ਚੀਜ਼ ਨੂੰ ਆਪ ਹੀ ਮੂੰਹ ਲਾਈ ਜਾਂਦੀ ਆਪ ਹੀ ਬਿਨਾਂ ਕਹੇ ਤੋਂ।
ਹਾਏ ਦੋ, ਹਾਏ ਦੋ, ਤੂੰ ਝੂਠ ਬੋਲਦਾ ਸੀ ਵੀ ਤੇਰੇ ਕੋਲ ਇੱਕ ਆ। ਜੈਵੀਰ,
ਇੰਡੀਅਨ ਚਾਰ ਬਾਗ ਹੁਣ ਦੇਖਦੇ ਹਾਂ ਜਾ ਕੇ ਆਪਾਂ ਜੀ, ਇੰਡੀਅਨ ਗਾਰਡਨ।
ਇੰਡੀਅਨ ਗਾਰਡਨ।
ਚਲੋ ਜੀ।
ਇੱਥੇ ਜਨ ਗਣ ਮਨ ਵੀ ਬੋਲਣਾ ਪੈਂਦਾ ਜੀ ਵੀਰ ਜੀ।
ਹਾਂਜੀ,
ਜਾਣੇ ਗਾਣੇ
ਵੀਰ ਜੀ ਨੇ ਤਾਂ ਸਾਰਿਆਂ ਨੂੰ ਡਰਾ ਹੀ ਦਿੱਤਾ ਸੀ। ਉਹਨਾਂ ਦੇ ਅੰਦਰ ਦੇਸ਼ ਭਗਤੀ ਵਾਲਾ ਕੀੜਾ ਜਾਗ ਗਿਆ ਸੀਗਾ ਜੀ।
ਜਾਇਆ ਹੈ।
ਇਹ ਵਾਲਾ ਗਾਰਡਨ ਪੰਚਕੂਲਾ ਪਿੰਜੌਰ ਗਾਰਡਨ ਨਾਲ ਡਿਪਿਕਟ ਕਰਦਾ, ਉਹ ਵਾਲਾ ਚੀਜ਼ ਉਰੇ ਬਣਾਈ ਹੋਈ ਹੈ।
ਹਾਂਜੀ ਹਾਂਜੀ, ਹੁਣ ਇਸ ਤੋਂ ਬਾਅਦ ਅਸੀਂ ਗਾਰਡਨ ਦੇਖਦੇ ਹੋਏ ਅੱਗੇ ਨੂੰ ਜਾਵਾਂਗੇ ਜੀ। ਉਹਦੇ ਸਾਹਮਣੇ ਦੇਖ ਸਕਦੇ ਉੱਥੇ ਫਾਊਂਟੇਨ ਵੀ ਹੈਗਾ ਹੈ ਛੋਟਾ ਜਿਹਾ, ਖੂਬਸੂਰਤੀ ਨੂੰ ਚਾਰ ਚੰਨ ਲਾ ਰਿਹਾ। ਤੇ ਇੱਥੇ ਵੀ ਛੋਟੇ ਬੱਚੇ ਦੇਖ ਕੇ ਖੁਸ਼ ਹੋ ਰਹੇ ਫਾਊਂਟੇਨ ਨੂੰ।
ਚਲੋ ਚਲੋ, ਜੈਕਾਰਾ ਚਿਰਾਣੀ ਦਾ, ਸੱਚੇ ਦਰਬਾਰ ਕੀ ਜੈ।
ਜੈ। ਅੱਛਾ ਜੀ, ਹੁਣ ਆਪਾਂ ਜਾਵਾਂਗੇ ਇਟਾਲੀਅਨ ਇਹਨਾਂ।
ਆ ਇਹਨਾਂ ਅੱਗੇ ਇਤਿਹਾਸਿਕ ਆ, ਇਹਨਾਂ ਦਾ ਇਤਿਹਾਸ ਬਹੁਤ ਤਗੜਾ ਜੇ ਦੱਸਿਆ ਜਾਵੇ ਤੇ। ਇਹ ਯੋਧੇ ਯੋਧੇ।
ਆ ਜਾਓ, ਦੱਸੋ, ਇੱਥੇ ਆ ਕੇ ਦੱਸੋ।
ਇਹ Italy ਦੇ ਯੋਧੇ ਨੇ।
ਇਹ ਵੱਡਾ ਸੀ ਤੇ ਇਹ ਛੋਟਾ ਹੈਗਾ।
ਹਾਂਜੀ, ਭਰਾ ਭਰਾ ਸਨ।
ਤੇ
ਵੱਡਾ ਭਰਾ, ਛੋਟਾ ਭਰਾ, ਵਿੱਚ ਗਬਲਾ ਭਰਾ।
ਉਹਨੂੰ ਵੇਖ ਲੈ ਹੈਗਾ ਵੀ ਆ ਇਹਦੀ ਨਹੀਂ। ਇਹ ਬਹੁਤ ਤਗੜਾ ਇਤਿਹਾਸ ਇਹਨਾਂ ਦਾ, ਕਿਸੇ ਦਿਨ ਮੈਂ ਵਿਹਲੇ ਟਾਈਮ ਤੁਹਾਨੂੰ ਦੱਸੂਗਾ ਬਹਿ ਕੇ।
ਠੀਕ ਹੈ, ਆ ਜਾਓ। ਇਹ ਨਹੀਂ ਹੁਣ ਤੁਹਾਡਾ ਧਿਆਨ ਦੱਸਣ ਜੋ। ਆ ਜਾਓ, ਇਟਾਲੀਅਨ ਗਾਰਡਨ।
ਇੱਥੇ ਸ਼ੂਟਿੰਗ ਹੋਈ ਜਿੱਥੇ ਕਹਿੰਦੇ ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵਿੱਚ ਨੇ ਤੱਕਣੇ ਬਹਾਨੇ ਪਾਣੀ ਪਾ ਪਾ।
ਕਾਹਦੀ ਸ਼ੂਟਿੰਗ ਹੋਈ ਸੀ ਵੀਰ ਜੀ, ਦੁਬਾਰਾ ਦੱਸਿਓ?
ਉਹ ਅੰਗੂਰਾਂ ਵਾਲੀ ਵੇਲਾਂ ਲੱਗੀਆਂ ਨੇ ਸਾਰੀਆਂ ਮੇਰੇ ਵੀਰੋ, ਅੰਗੂਰਾਂ ਵਾਲੀਆਂ ਵੇਲਾਂ ਲੱਗੀਆਂ।
ਕਿਹੜੇ ਗਾਣੇ ਦੀ? ਅੱਛਾ, ਠੀਕ ਹੈ ਜੀ, ਬਹੁਤ ਸੋਹਣਾ ਬਣਾਇਆ ਗਿਆ ਇਹ ਵੀ
ਇਹ ਉਹ ਬੂਹਾ ਹੈ, ਆ ਤੁਸੀਂ ਦੇਖ ਸਕਦੇ ਜੀ।
ਅੰਗੂਰ ਸਾਰੇ ਚੱਕੇ ਗਏ ਜੀ ਹੁਣ।
Italy ਦਾ ਗਾਰਡਨ। ਤੇ ਇੱਥੇ ਤੁਸੀਂ ਦੇਖ ਲਓ ਇੱਧਰ, ਇਹ ਫੋਟੋ ਹੁਣ ਕਿਹੜੀ ਚੀਜ਼ ਨੂੰ ਰਿਪਰੈਜ਼ੈਂਟ ਕਰਦੀ ਹੈ ਮੈਨੂੰ ਨਹੀਂ ਇਹਦੀ ਸਮਝ ਆਈ, ਬਟ ਥੱਲੇ ਬੱਚੇ ਨੇ ਤੇ ਆਹ ਸ਼ਿਕਾਰੀ ਕੁੱਤੀ ਜੀ ਬਣਾਈ ਇਹਨਾਂ ਨੇ। ਬਹੁਤ ਹੀ ਸੋਹਣਾ ਵਿਊ ਹੈ ਜੀ। ਆ ਜਾਓ, ਹੁਣ ਅੱਗੇ ਜਾ ਕੇ ਤੁਹਾਨੂੰ ਹੋਰ ਸੋਹਣਾ ਵਿਊ ਦਿਖਾਉਂਦੇ ਆ, ਜਿਹੜਾ ਕਿ ਬਹੁਤ ਹੀ ਲਵਲੀ ਜਿਹਾ ਵਿਊ ਆ। ਆਹ ਤਾਂ ਸਭ ਤੋਂ ਸੋਹਣਾ ਗਾਰਡਨ ਹੈ ਯਾਰ।
ਸਹੀ ਗੱਲ।
ਵਾਹ,
ਇੱਥੇ ਤੁਸੀਂ ਨਹਾ ਵੀ ਸਕਦੇ ਜੀ। ਛੋਟਾ ਸਵਿਮਿੰਗ, ਵੱਡਾ ਸਵਿਮਿੰਗ ਬਣਾਇਆ।
ਬਹੁਤ ਸੋਹਣਾ ਗਾਰਡਨ ਹੈ ਜੀ। ਇੱਥੇ ਕਰਾਊਡ ਵੀ ਸਭ ਤੋਂ ਜ਼ਿਆਦਾ ਦੇਖੋ।
ਹੁਣ ਮੈਂ ਜਿੱਥੇ ਤੁਹਾਨੂੰ ਅੱਗੇ ਗਾਰਡਨ 'ਚ ਲੈ ਕੇ ਜਾਊਂਗਾ, ਉੱਥੇ ਖਾਣ ਪੀਣ ਦਾ ਪ੍ਰੋਗਰਾਮ ਵੀ ਹੈ।
ਹਾਂਜੀ, ਖਾਣ ਪੀਣ ਦਾ ਪ੍ਰੋਗਰਾਮ ਵੀ ਹੈ। ਬਸ ਠੀਕ ਹੈ ਜੀ। ਸੋਹਣਾ ਲੱਗਿਆ ਜੀ ਗਾਰਡਨ ਤੁਹਾਨੂੰ? ਆ ਜਾਓ ਫਿਰ ਅੱਗੇ। ਨਿੰਬੂ ਦਾ ਰੁੱਖ ਆ ਵੀਰ ਜੀ,
ਆਹ ਨਿੰਬੂ ਦਾ ਹੈ, ਆਹ ਵੇਖੋ ਜੀ, ਮੈਂ ਤੁਹਾਨੂੰ ਦਿਖਾਵਾਂ।
ਸੁੰਘ ਕੇ ਦਿਖਾਓ ਮਾੜਾ ਜਿਹਾ।
ਆਹ ਵੇਖੋ ਜੀ ਨਿੰਬੂ
ਓ ਵਾਹ, ਤੁਸੀਂ ਤਾਂ ਬਿਲਕੁਲ ਸਹੀ ਇਨਫੋਰਮੇਸ਼ਨ ਦਿੱਤੀ ਸਾਡੇ ਵਿਊਅਰਸ ਨੂੰ।
ਸੰਤਰੇ ਸੰਤਰੇ ਆ ਜੀ।
ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਫਾਊਂਟੇਨ ਆ। ਯਾਨੀ ਕਿ ਇਹਦਾ ਮਤਲਬ Italy ਦੇ ਵਿੱਚ ਕਿੰਨੇ ਸੋਹਣੇ ਸੋਹਣੇ ਹੋਰ ਜਗ੍ਹਾ ਹੋਣਗੀਆਂ ਨਾ। ਜੇ ਕੋਈ Italy ਤੋਂ ਸਾਨੂੰ ਦੇਖ ਰਿਹਾ, ਜਰੂਰ ਕਮੈਂਟ ਬਾਕਸ ਦੱਸਿਓ ਵੀ Italy ਕਿੰਨਾ ਕੁ ਸੋਹਣਾ, ਫਿਰ ਅਸੀਂ ਉੱਥੇ ਵੀ ਜਰੂਰ ਆਵਾਂਗੇ ਘੁੰਮਣ, ਕਿਉਂਕਿ ਮੈਨੂੰ ਆਹ ਗਾਰਡਨ ਦੇਖ ਕੇ ਤਾਂ ਬਹੁਤ ਸੋਹਣਾ ਲੱਗਿਆ। ਤੇ ਉਹ ਉਧਰੋਂ ਦੀ ਆਪਾਂ ਪਿੱਛੇ ਜਾਵਾਂਗੇ, ਉੱਥੇ ਇੱਕ ਡੋਰ ਹੈਗਾ, ਉੱਥੋਂ ਮੈਨੂੰ ਲੱਗਦਾ ਨਹਿਰ ਦਾ ਵਿਊ ਬਹੁਤ ਅੱਛਾ ਦਿਸੂਗਾ। ਚਲੋ ਚੱਲੀਏ ਜੀ। ਇੱਧਰ ਹੁਣ ਤੁਹਾਨੂੰ ਅਸੀਂ ਪਿੱਛੇ ਦਾ ਵਿਊ ਦਿਖਾਵਾਂਗੇ, ਸ਼ਾਇਦ ਹੋਪਫੁਲੀ ਇੱਥੋਂ ਕੈਨਲ ਦਾ ਵਿਊ ਅੱਛੇ ਤਰੀਕੇ ਨਾਲ ਦਿਖ ਜਾਵੇ। ਰਿਵਰ ਬਹੁਤ ਸੋਹਣਾ ਵਿਊ ਹੈ ਇੱਥੋਂ ਵਾਕਈ। Yeah, that's a great view ਜੀ। ਬਹੁਤ ਹੀ ਵੱਡੀ ਰਿਵਰ ਹੈ, ਵਾਈਕਾਟੋ ਰਿਵਰ ਜਿਹਨੂੰ ਕਹਿੰਦੇ ਆ। ਹੁਣ ਉੱਧਰ ਨੈਕਸਟ ਗਾਰਡਨ ਵੱਲ ਲੈ ਕੇ ਜਾ ਰਿਹਾ। ਬਹੁਤ ਹੀ ਵੱਖਰੇ ਤਰੀਕੇ ਨਾਲ ਇਹਨਾਂ ਨੇ ਗਾਰਡਨ ਅਟੈਚ ਕੀਤਾ ਹੋਇਆ ਇੱਕ ਗਾਰਡਨ ਤੋਂ ਅਨਦਰ। ਹੁਣ ਤੁਹਾਨੂੰ ਆਪਾਂ ਅਗਲਾ ਦਿਖਾਉਂਦੇ ਆ ਇੱਥੇ ਵਿਊ। ਵਾਓ, ਬਹੁਤ ਸੋਹਣਾ ਗੇਟ ਬਣਿਆ ਹੋਇਆ ਇੱਥੇ ਫੋਟੋਜ਼ ਖਿਚਾਉਣ ਲਈ ਤੇ ਸਾਰੇ ਲੋਕ ਫੋਟੋਜ਼ ਖਿਚਾਉਂਦੇ ਆ ਜੀ। ਸਾਨੂੰ ਵੀ ਇੱਥੇ ਫੋਟੋ ਖਿਚਾਉਣੀ ਚਾਹੀਦੀ ਆ, ਆਪਾਂ ਵੀ ਖਿਚਾਈਏ ਸਾਨੂੰ। ਅੱਗੇ ਇੱਕ ਨਵਾਂ ਗਾਰਡਨ ਆ ਰਿਹਾ ਜੀ, ਮੇਰੇ ਲਈ ਨਵਾਂ ਲੱਗ ਰਿਹਾ ਮੈਨੂੰ। ਤੇ ਅੱਗੇ ਮੋਰੀ ਗਾਰਡਨ ਅੱਗੇ, ਓਕੇ।
ਮੌਰੀ ਗਾਰਡਨ।
ਕਿੱਧਰਲੇ ਪਾਸੇ, ਰਾਈਟ ਕਿ ਲੈਫਟ?
ਮੈਨੂੰ ਲੱਗਦਾ ਲੈਫਟ।
ਲੈਫਟ ਸਾਈਡ ਤੇ। ਚਲੋ ਜੀ, ਸੋ ਇਹ ਮੌਰੀ ਗਾਰਡਨ ਦੀ ਐਂਟਰੈਂਸ ਹੈ ਜੀ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ, ਇੱਦਾਂ ਦੇ ਇਹਨੇ ਪੁਰਾਣੇ ਸਟਾਈਲ ਦੇ ਹੱਟਸ ਵਗੈਰਾ ਬਣਾਏ ਹੋਏ ਆ। ਨਿਊਜ਼ੀਲੈਂਡ ਦੇ ਫਸਟ ਇੱਥੇ ਦੇ ਰਹਿਣ ਵਾਲੇ ਨੇਟਿਵ ਲੋਕ ਨੇ ਜੀ ਮੋਰੀ, ਤੇ ਉਹਨਾਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਕੀਤਾ ਗਿਆ ਹੈ।
ਤੇ ਉਹ ਇਦਾਂ ਰਹਿੰਦੇ ਹੁੰਦੇ ਸੀ, ਇਦਾਂ ਦੇ ਘਰਾਂ 'ਚ, ਇਦਾਂ ਦੇ ਘਰ ਬਣਾਉਂਦੇ ਹੁੰਦੇ ਸੀ। ਉਹਨਾਂ ਦੇ ਸਿੰਬਲਸ ਨੇ ਫੇਰ ਆਪਾਂ ਦਿਖਾਇਆ ਸੀ ਜਿੱਦਾਂ।
ਹਾਂਜੀ, ਇਹ ਇਦਾਂ ਦੇ ਘਰਾਂ ਦੇ ਵਿੱਚੋਂ ਰਹਿੰਦੇ ਸੀ ਤੇ ਉਹਨਾਂ ਦੇ ਸਿੰਬੋਲਿਕਸ ਬਣਾਏ ਆ ਚੀਜ਼ਾਂ ਇਹਨਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ,
ਆਹ ਦੇਖੋ।
ਇਦਾਂ ਇਹ ਹਾਕਾ ਵਗੈਰਾ ਕਰਦੇ ਆ। ਦੇਖੋ, ਇਹਨਾਂ ਦੇ ਫੇਸ ਤੇ ਟੈਟੂਜ਼ ਵਗੈਰਾ ਇਦਾਂ ਬਣਾਏ ਹੁੰਦੇ ਆ। ਚਲੋ ਆ ਜਾਓ, ਅੱਗੇ ਚੱਲੀਏ ਜੀ।
ਇਹ ਫੁਹਾਰਾ ਗਾਰਡਨ।
ਫੁਹਾਰਾ ਗਾਰਡਨ ਨਹੀਂ, ਇਹ ਐਕਚੁਅਲੀ ਇਹਨਾਂ ਦਾ ਮੇਨ ਸੈਂਟਰ ਪੁਆਇੰਟ ਆ। ਇੱਥੋਂ ਤੁਸੀਂ ਸਾਰੇ ਪਾਸੇ ਦੇਖ ਸਕਦੇ ਹੋ, ਚਾਰੇ ਪਾਸੇ ਇਹਨਾਂ ਦੇ ਐਂਟਰੈਂਸ ਬਣਾਈ ਹੈ ਹਰੇਕ ਗਾਰਡਨ ਦੇ। ਇੱਧਰੋਂ ਐਂਟਰੀ ਹੈ ਜੀ ਨੈਕਸਟ ਟ੍ਰੋਪੀਕਲ ਗਾਰਡਨ ਦੀ। ਇੱਥੇ ਫੇਰ ਦੇਖੋ ਚਾਰ ਐਂਟਰੈਂਸ ਬਣੀਆਂ ਨੇ।
ਐਕਸਾਈਟਮੈਂਟ ਹੋ ਰਹੀ ਤੁਹਾਨੂੰ ਇੱਕ ਚੀਜ਼ ਵਿਖਾਉਣ ਲਈ, ਬਹੁਤ ਤਗੜੀ ਚੀਜ਼।
ਬਹੁਤ ਤਕੜੀ ਚੀਜ਼ ਆ, ਦਿਖਾ ਹੀ ਦਿਓ ਅੱਜ ਤੁਸੀਂ ਸਾਨੂੰ। ਹਾਂਜੀ ਭਾਈ, ਇਹ ਕੀ ਇਤਿਹਾਸ ਹੈ ਇਹਨਾਂ ਦਾ?
ਇਹ ਇਹਨਾਂ ਦੀਆਂ ਬਾਹਾਂ ਹਿਲਦੀਆਂ।
ਇਹ ਟਰੀਜ਼ ਹਿਲਦੇ ਆ?
ਓਏ ਓਏ,
ਓ ਵਾਹ, ਓਏ ਟਰੀਜ਼ ਤਾਂ ਹਿਲਦੇ ਆ ਜੀ।
ਇਧਰ ਆ ਜਿਨ੍ਹਾਂ ਦੇ
ਓ ਵਾਹ, ਇਹ ਮੂਵਿੰਗ ਕਰ ਰਹੇ ਜੀ ਟਰੀਜ਼ ਸਾਰੇ, ਡਾਂਸਿੰਗ ਟਰੀਜ਼ ਨੇ ਇਹ, ਡਾਂਸਿੰਗ ਟਰੀਜ਼ ਨੇ ਜੀ।
ਆ ਡਾਂਸਿੰਗ।
ਇਹ ਜਦੋਂ ਮਿਊਜ਼ਿਕ ਲਾਇਆ ਹੋਵੇ ਉੱਥੇ ਹੋਰ ਪੂਰਾ।
ਫਿਰ ਪੂਰਾ ਡਾਂਸ ਕਰਦੇ ਆ।
ਤੇ ਉਹ ਟਾਂਗਾ ਚਲਾ ਸਕਦੇ ਤੁਸੀਂ, ਔਰ ਡੋਰ ਵੀ ਹੈਗਾ ਵੱਡਾ।
ਓ ਵਾਓ। ਓ ਵਾਓ।
ਵੱਡਾ ਡੋਰ ਵੀ ਹੈਗਾ, ਜਿਹਨੂੰ ਉਹ ਕੁੰਡਾ ਫੜੂਗਾ ਤੇ ਉਹਨੂੰ 10 ਲੱਖ ਰੁਪਈਆ ਇਨਾਮ ਦਿੱਤਾ ਜਾਊਗਾ।
ਅੱਛਾ, ਉਹਦੇ ਲਈ 10 ਲੱਖ ਇਨਾਮ ਰੱਖਿਆ ਹੈ?
ਹਾਂ,
ਓ ਵਾਹ, ਉਹ ਤਾਂ ਬਹੁਤ ਹਾਈਟ ਤੇ ਆ ਜੀ।
ਤੇ ਉਹ ਟੂਟੀ ਵੀ ਹੈਗੀ ਇੱਥੇ, ਉਹ ਟੂਟੀ ਲੱਗੀ।
ਯਾਨੀ ਕਿ ਛਾਲ ਮਾਰ ਕੇ ਫੜਨਾ ਹੈ।
ਹਾਂ,
ਤੇ ਇਹਦਾ ਰੇੜੇ ਨੂੰ ਵੀ ਖਿੱਚਣਾ।
ਜਿਹੜਾ ਰੇੜੇ ਨੂੰ ਖਿੱਚ ਲਿਆ ਉਹਨੂੰ $10,000 ਦਿੱਤਾ ਜਾਊਗਾ।
ਤੇ ਉਹਨੂੰ ਕਿੰਨਾ ਇਨਾਮ? ਇਹ ਤਾਂ ਬਾਹੂਬਲੀ ਖਿੱਚ ਸਕਦਾ ਵੀਰ ਜੀ, ਤੁਸੀਂ ਖਿੱਚ ਸਕਦੇ ਜੇ।
ਹਾਂ, ਉਹ ਜਿਹਨੇ ਟਾਂਗਾ ਚਲਾਤਾ ਉਹਨੂੰ $10,000 ਦਿੱਤਾ ਜਾਊਗਾ।
ਤੇ ਟੂਟੀ ਕਿਹੜੀ ਹੈ ਵੀਰ ਜੀ?
ਟੂਟੀ ਆ ਵੇਖੋ ਇੱਧਰ, ਆਹ ਟੂਟੀ, ਉਹ ਵੱਡੀ ਟੇਪ ਲੱਗੀ।
ਓ ਵਾਹ,
5000 ਹੀ ਦੇ ਦਿਓ, ਛੱਡੋ 10,000 ਨੂੰ।
5000 ਉਹ ਜਿਹੜਾ ਕੁੰਡਾ ਫੜ ਲੂਗਾ।
ਬਹੁਤ ਵੱਡੀ ਟੂਟੀ ਲੱਗੀ ਆ। ਇਹ ਤਾਂ ਬਹੁਤ ਸੋਹਣਾ ਗਾਰਡਨ ਆ ਵੀਰ ਜੀ, ਦੇਖੋ ਡਾਂਸ ਮੂਵ ਕਰ ਰਹੇ ਨੇ।
ਸਾਰੇ ਮੂਵ ਕਰ ਰਹੇ ਆ।
ਹਾਂਜੀ।
ਵਾਓ, ਇਹ ਕਿੰਨੀ ਨਵੀਂ ਚੀਜ਼ ਆ। ਇਹ ਓਰੀਜਨਲ ਟਰੀ
ਨਹੀਂ, ਮੈਨੂੰ ਓਰੀਜਨਲ ਨਹੀਂ ਲੱਗਦਾ, ਇਹਨਾਂ ਨੇ ਆਰਟੀਫੀਸ਼ੀਅਲ ਆਪ ਬਣਾਏ ਨੇ ਜੀ ਲੋਕਾਂ ਨੂੰ ਅਟਰੈਕਟ ਕਰਨ ਲਈ।
ਕਿੱਡੇ ਵਾਈਡ ਨੇ।
ਹਾਂਜੀ, ਬਹੁਤ ਸੋਹਣਾ ਹੈ।
ਸਾਰਾ ਕੁਝ ਜੈਂਟ ਜਿਹਾ ਬਣਾਇਆ ਹੋਇਆ ਇਹਨਾਂ ਨੇ।
ਹਾਂਜੀ,
ਅੱਗੇ ਕਹਿੰਦੇ ਟੈਪ ਵੀ ਆ ਜਾਓ, ਦੇਖੀਏ।
ਤੁਸੀਂ ਟੈਪ ਥੱਲੇ ਨਹਾ ਲਓ।
ਪਾਣੀ ਪੀ ਸਕਦੇ ਆ, ਪਾਣੀ ਪੀਣਾ।
ਇਹ ਤਾਂ ਵੀਰ ਜੀ ਚਲਾ ਸਕਦੇ ਨੇ ਟੈਪ ਨੂੰ। ਉਹ ਵਾਕਈ ਚੱਲਦੀ ਹੋਊਗੀ, ਦੇਖੋ ਤੇ ਥੱਲੇ ਪਾਣੀ ਵੀ ਪਿਆ।
ਉਹ ਦੇਖੋ ਕਿੱਡੀ ਵੱਡੀ ਆ ਇਹ।
ਵਾਓ,
ਇਹਦੇ ਨਾਲ ਚੱਕ ਕੇ ਤੇ ਆਪਣਾ ਜੋ ਕੰਕਰੀਟ ਪਾਉਂਦੇ ਇਹਦੇ ਨਾਲ, ਇਹ ਉਹ ਬਣਾਈ ਹੈ ਤੇ ਆਪਣੇ ਗੱਡਾ ਕਹਿੰਦੇ ਇਹਨੂੰ।
ਵੀਲ ਬੈਰੋ। ਅੱਛਾ ਜੀ,
ਪਰ ਕਿੰਨਾ ਵੱਡਾ ਹੈ,
ਓਕੇ। ਇਹ ਤਾਂ ਬਹੁਤ ਹੀ ਭਾਰੀ ਆ, ਤੁਸੀਂ ਇੱਥੇ ਚੜ੍ਹਨ ਦੀ ਕੋਸ਼ਿਸ਼ ਨਾ ਹੀ ਕਰੋ ਤਾਂ ਵਧੀਆ।
ਬਹੁਤ ਜ਼ਿਆਦਾ ਵੱਡਾ ਹੈ।
ਪਰ ਵੀਰ ਜੀ, ਇੱਕ ਚੀਜ਼ ਹੋਰ ਹੈ, ਜਦੋਂ ਪੁਰਾਣੇ ਬੰਦੇ ਹੋਣਗੇ ਉਹ ਤਾਂ ਬੜੇ ਬੜੇ ਤਕੜੇ ਹੁੰਦੇ ਹੋਣੇ ਫਿਰ।
ਯਾਰ, ਇਹ ਆਪ ਬਣਾਇਆ ਇਹਨਾਂ ਨੇ, ਪੁਰਾਣੇ ਬੰਦਿਆਂ ਲਈ ਨਹੀਂ ਬਣਾਇਆ, ਆਪ ਹੀ ਬਣਾਇਆ ਵੈਸੇ ਹੀ, ਵੈਸੇ ਹੀ ਬਣਾਇਆ ਇਹਨਾਂ ਨੇ।
ਉਹ ਡੋਰ ਕਿੱਡਾ ਵੱਡਾ।
ਵੈਸੇ ਬਣਾ।
ਹੁਣ ਐਡਾ ਵੱਡੇ ਥੋੜ੍ਹਾ ਬੰਦੇ ਹੋਣਗੇ ਬੇਟਾ, ਡੋਰ ਖੋਲ ਦਿੰਦੇ ਹੋਣਗੇ।
ਮੈਂ ਦੇਖਾਂ ਮੈਂ ਪਹੁੰਚ ਸਕਦੀ ਹਾਂ, ਆ ਜਾਓ। ਮੈਂ
ਤੂੰ ਤਾਂ ਪਹੁੰਚ ਜਾਏਂਗੀ, ਤੇਰੇ ਤਾਂ ਹੱਥ ਲੱਗਿਆ ਪਿਆ। ਲਓ ਜੀ, ਰਾਜਤ ਕਹਿੰਦੀ ਮੈਂ ਡੋਰ ਹੈਂਡਲ ਫੜਨਾ। ਆ ਜਾ, ਫੋਟੋ ਖਿਚਾ ਰਹੀ ਹੈ ਕੁੜੀ।
It's the magical giant's house.
Yes, it is.
If you go there, nobody knows, but there's actually an actual giant.
Oh,
Is there actual giant at the back of the door?
yeah. He saw it 2 years before.
Oh, yeah, I heard like 200 years ago there was a giant at the back.
No, 2 years.
2 years.
Oh, okay.
He saw that.
Yeah, and also if you go that way, there's a blimp.
Ah, you live here? How you know that?
No, I don't.
Okay.
How you know that?
ਹੁਣ ਅਸੀਂ ਜਾ ਰਹੇ ਹਾਂ ਹਰਬ ਗਾਰਡਨ, ਦੇਖਦੇ ਹਾਂ ਇੱਥੇ ਅੰਦਰ ਕਿਹੜੇ ਹਰਬਲਸ ਲੱਗੇ ਆ। ਇੱਥੇ ਭਾਜੀ ਕਿਹੜੀਆਂ ਜੜੀ ਬੂਟੀਆਂ ਲੱਗੀਆਂ ਜੀ ਅੰਦਰ?
ਇੱਥੇ ਖਾਣ ਪੀਣ ਨੂੰ।
ਖਾਣ ਪੀਣ ਨੂੰ?
ਸਭ ਤੋਂ ਪਹਿਲੇ ਤਾਂ ਇੱਥੇ ਲੱਗੀ ਭੰਗ।
ਓਕੇ, that's why. ਆ ਦੇਖੋ, ਸੱਚੀ ਵਾਕਈ ਖਾਣ ਦੇ ਆ ਰਹੇ ਸਾਰੇ। ਵਾਹ, ਸੋ ਹੈਗਾ ਜੀ ਹਰਬ ਗਾਰਡਨ, ਜੜੀ ਬੂਟੀਆਂ ਇੱਥੇ ਲੱਗੀਆਂ ਨੇ, ਤੁਸੀਂ ਦੇਖ ਸਕਦੇ ਆ। ਇੱਥੇ ਸਬਜ਼ੀ ਵੀ ਮਿਲਦੀ ਆ।
ਉਹ ਗਾਂਹ ਚਲੋ।
ਆਹ ਲਿਖਿਆ ਜੀ ਕਿਹੜੀ ਕਿਹੜੀ ਜੜੀ ਬੂਟੀ ਇਹਨਾਂ ਨੇ ਲਾਈ ਆ। ਟਮਾਟਰ ਵੀ ਲਾਇਆ। ਸਾਰੇ ਦਵਾਈਆਂ ਵਾਲੇ ਨੇ ਜੀ, ਇਹਦੇ ਦਵਾਈਆਂ ਵਾਲੇ ਕੰਮ। ਹਾਂਜੀ, ਮੈਡੀਸਿਨ ਨਾਲ ਰਿਲੇਟਡ ਲਾਇਆ ਬੂਟੇ। ਤੇ ਆਹ ਲਿਖਿਆ ਇੱਧਰ ਕਲੂਨਰੀ।
ਕੱਚਾ ਕੱਚਾ ਜਿਹਾ ਲੱਗਦਾ ਦੇਖ।
ਇਹਦਾ ਕੀ ਮਤਲਬ ਕਲਨਰੀ ਦਾ?
ਕਿਚਨ ਵਾਲੇ ਹੁੰਦੇ ਆ।
ਦਵਾਈਆਂ 'ਚ ਪੈਂਦੇ ਆ ਜੀ ਸਾਰੇ।
ਮਸਾਲੇ ਨਹੀਂ ਹੁੰਦੇ ਹਰਬ।
ਇਹਨਾਂ ਨੂੰ ਬਹੁਤ ਨੌਲੇਜ ਹੁੰਦੀ ਆ ਇਹ ਲੋਕਾਂ ਨੂੰ।
ਯਾਰ ਅੱਜ ਮੈਂ ਬਾਹਰ ਮੈਂ ਪਹਿਲਾਂ ਦੇਖਿਆ ਨਹੀਂ।
ਸੱਚੀ।
ਹਾਂ।
ਕਿਚਨ ਗਾਰਡਨ ਆ ਗਿਆ ਜੀ ਅੱਗੇ ਹੈਗਾ ਕਿਚਨ ਗਾਰਡਨ। ਇੱਥੇ ਘਰ ਦੀਆਂ ਸਬਜ਼ੀਆਂ ਭਾਜੀਆਂ ਸਾਰੀਆਂ ਲੱਗੀਆਂ। ਇੱਥੇ ਤੋੜ ਵੀ ਸਕਦੇ ਜੇ ਭਾਜੀ ਤੁਸੀਂ?
ਨਹੀਂ ਨਹੀਂ ਨਹੀਂ, ਜੇ ਗਲਤੀ ਨਾ ਕਰਨਾ।
ਨਹੀਂ ਅਲਾਉਡ ਨਹੀਂ। ਓਕੇ, ਇਹਨਾਂ ਨੇ ਤੋੜਨ ਤੋਂ ਬਚਾਉਣ ਲਈ ਇੱਥੇ ਡਰਾਉਣਾ ਵੀ ਬਣਾਇਆ, ਤੁਸੀਂ ਦੇਖ ਸਕਦੇ ਹੋ।
ਫਾਰਮਰ।
ਕੀ ਕਹਿੰਦੇ ਇਹਨੂੰ ਡਰਾਉਣੇ ਜੇ ਇਹਨੂੰ?
ਫਾਰਮਰ।
ਉਹ ਨਹੀਂ, ਫਾਰਮਰ ਥੋੜਾ ਡਰਾਉਣਾ ਹੈ। ਓਕੇ, ਇਹ ਸਬਜ਼ੀਆਂ ਲੱਗੀਆਂ ਨੇ ਜੀ ਉਰੇ ਵੱਖਰੀਆਂ ਵੱਖਰੀਆਂ।
ਹਾਂ, ਇੱਧਰ ਆਓ ਪਿਆਰੀ ਜੀ।
ਸੋ ਇੱਥੇ ਤੁਸੀਂ ਹੁਣ ਦੇਖ ਸਕਦੇ ਹੋ ਨਾ ਕੀਵੀ ਦਾ ਗਾਰਡਨ ਵੀ ਬਣਾਇਆ ਜੀ।
ਲਓ ਜੀ, ਨਹੀਂ, ਅੱਜ ਆਪਾਂ ਕੀਵੀ ਦੇ ਫਾਰਮ ਚ ਆਏ ਆ ਜੀ।
ਫਾਰਮ ਚ ਆ ਗਏ ਤੁਸੀਂ?
ਤੁਸੀਂ ਦੇਖ ਸਕਦੇ ਜੀ, ਇਹ ਛੋਟੀ ਕੀਵੀ ਆ।
ਇਹ ਭਾਜੀ ਗੋਲਡ ਹੈ ਕਿ ਗ੍ਰੀਨ ਹੈ ਜੀ?
ਇਹ ਹੈਗੀ ਆ ਜੀ ਗੋਲਡ।
ਨਹੀਂ ਜੀ, ਗ੍ਰੀਨ ਹੈ ਵੀਰ ਜੀ ਤੁਸੀਂ।
ਇਹ ਗ੍ਰੀਨ ਲੱਗਦੀ ਹੈ ਵੈਸੇ, ਲੱਗਦੀ ਗੋਲਡ ਆ ਵਿੱਚੋਂ।
ਹਾਂਜੀ, ਲੱਗਦੀ ਗੋਲਡ ਆ ਦੇਖਣ ਨੂੰ।
ਹਾਂ, ਤੇ ਬਹੁਤ ਹੀ ਇਸ ਤਰ੍ਹਾਂ ਬੇ ਹੁੰਦਾ ਵਾ।
Ana Dipu.
ਇਹ ਜਦੋਂ India ਤੋਂ ਕੋਈ ਆਈਫੋਨ ਮੰਗੇ ਨਾ, ਜਦੋਂ ਕੀਵੀ ਤੋੜਦੇ ਹੋਈਏ, ਉਦੋਂ ਜੀ ਕਰਦਾ ਤੋੜ ਕੇ ਤੇ ਸਿਰ 'ਚ ਮਾਰਾਂ।
ਹਾਂ ਹਾਂ, ਹਾਂ ਤਕਦੀਰੋ ਕਹਿੰਦੀ ਹਾਂ ਸਹੀ ਗੱਲ ਆ।
ਆਹ, ਇਹ ਕੀਵੀ ਵੇਖੋ ਜੀ, ਵੇਖੋ ਕੀਵੀ ਸੇਵ ਕਰ ਲਾ ਇਹ।
ਕੀਵੀਆਂ ਦੇਖ, ਲੰਗਰ ਲੱਗਿਆ ਕੀਵੀਆਂ ਦੇ।
ਵਾਹ, ਤੇ ਬਸ ਇਹੀ ਇਹਦੀ ਵੀ ਕਲਿੱਪ ਜੀ ਇੱਕ
ਚਲੋ ਜੀ ਅੱਗੇ ਦੇਖੀਏ।
ਤੇ ਕੀਵੀ ਆ, ਇੱਥੇ ਸਾਰੀਆਂ ਵੈਜੀਟੇਬਲਸ ਲੱਗੀਆਂ, ਫਲਾਵਰਸ ਲੱਗੇ ਆ।
ਮੇਰੀ ਸੇਵ ਕਰ ਲੈ।
ਇਹ ਵਾਲੇ ਵੈਜੀਟੇਬਲਸ ਇਹ ਜਿਹੜੇ ਨੀਡੀ ਪੀਪਲ ਹੁੰਦੇ ਆ ਨਾ, ਉਹਨਾਂ ਨੂੰ ਦਿੰਦੇ ਨੇ ਆ।
ਹਾਂਜੀ,
ਪੂਰੇ ਗਾਰਡਨ ਦੇ ਵਿੱਚ ਬਹੁਤ ਜ਼ਿਆਦਾ ਵੈਜੀਟੇਬਲਸ ਲੱਗੀਆਂ ਹੋਈਆਂ ਨੇ ਅੱਗੇ ਅੱਗੇ।
ਅੱਛਾ, ਓ ਵਾਓ। ਨੈਕਸਟ ਗਾਰਡਨ ਹੈਗਾ ਜੀ ਐਂਸ਼ੀਅੰਟ ਇਜਿਪਟਨ ਗਾਰਡਨ। ਹੁਣ ਅਸੀਂ ਜਾਵਾਂਗੇ, ਦੇਖੋ Egypt ਦੇ ਲੋਕ ਜਾ ਰਹੇ ਦੇਖਣ।
ਪੁਰਾਣੇ ਕੰਧਾਂ
ਸੋ ਇਜਿਪਟੀਅਨ ਗਾਰਡਨ ਦੀ ਐਂਟਰੈਂਸ ਆ ਜੀ, ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹਨਾਂ ਨੇ ਮੀਨਾਕਾਰੀ ਕੀਤੀ ਹੈ ਕੰਧਾਂ ਤੇ।
Egypt ਦੇ ਸਿੰਬਲਸ, ਉੱਥੇ ਦੇ ਕਲਚਰ ਡਿਪਿਕਟ ਕਰਦੇ ਆ।
ਵਾਓ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਇਹਨਾਂ ਨੇ, ਬਹੁਤ ਸੋਹਣਾ ਹੈ ਜੀ। ਓ ਵਾਓ, ਲੁੱਕ ਐਟ ਦੋਸ।
ਬਣਾਈਆਂ ਹੋਈਆਂ Egypt ਦੀਆਂ।
ਇਹ ਕਾਹਦੀ ਪਿਕਚਰ ਆ ਜੀ?
Egypt ਦੇ ਲੋਕਾਂ ਦੀਆਂ ਇਹ ਟ੍ਰੈਡੀਸ਼ਨਲ ਪਿਕਚਰਸ ਨੇ ਕਿ ਪੁਰਾਣੇ ਟਾਈਮ ਤੇ ਇਦਾਂ ਲੋਕੀ ਰਹਿੰਦੇ ਸੀਗੇ।
ਓਕੇ,
ਉੱਥੇ ਹੁਣ ਵੀ I think Egypt ਅਗਰ ਆਪਾਂ ਜਾਵਾਂਗੇ ਕਦੇ ਤਾਂ ਉੱਥੇ ਜਾਂ ਕੁਝ ਦੇਖਣ ਨੂੰ ਮਿਲੂਗਾ।
ਹਾਂਜੀ,
ਇਹ ਉੱਥੇ ਦੇ ਕਲਚਰ ਡਿਪਿਕਟ ਕੀਤਾ ਹੋਇਆ।
ਜ਼ਰੂਰ ਜਾਵਾਂਗੇ ਜੀ, ਸਾਡੇ ਵਿਊਅਰਸ ਨੂੰ ਉੱਥੇ ਲੈ ਕੇ ਜਾਵਾਂਗੇ।
ਔਰ ਉਧਰ ਵੀ ਘੁਮਾ ਕੇ ਸੇਮ ਉਹੀ ਚੀਜ਼
ਉੱਧਰ ਵੀ ਬਣਿਆ ਹੋਇਆ ਜੀ, ਉੱਧਰ ਵੀ ਦਿਖਾ ਦੀ ਤੁਹਾਨੂੰ ਕੰਧਾਂ ਤੇ ਮੀਨਾਕਾਰੀ ਹੋਈ ਹੋਈ।
ਨਾਰਾਂ ਦੇ ਪਿੱਛੇ ਆਏ।
ਸੋ ਇਹ ਹੈਗਾ ਜੀ ਕਨਸੈਪਟ ਗਾਰਡਨ। ਵਾਓ, ਆਹ ਭਾਜੀ ਕਿੱਦਾਂ ਹਵਾ ਚ ਉੱਡਦੀ ਪਈ ਹੈ ਕਿਸ਼ਤੀ? ਇਹਦਾ ਕੀ ਹਿਸਾਬ ਹੈ ਵੀਰ ਜੀ, ਦੱਸੋਗੇ ਸਾਨੂੰ?
ਇਹ ਵੀ ਬਹੁਤ ਤਗੜਾ ਇਤਿਹਾਸ ਆ।
ਇਹਦਾ ਕੀ ਇਤਿਹਾਸ ਹੈ ਵੀਰ ਜੀ? ਇਹ ਹਵਾ ਚ ਉੱਡਦੀ ਉੱਡਦੀ ਇਹਨਾਂ ਨੇ ਰੋਕੀ ਹੈ ਕਿਸੇ ਤਰੀਕੇ।
ਇਹ ਇੱਕ ਵਾਰ ਨਾ ਬਹੁਤ ਤਗੜਾ ਤੂਫਾਨ ਆ ਰਿਹਾ ਹੈਗਾ,
ਅੱਛਾ ਜੀ, ਤੇ ਫੇਰ ਇਹ ਜਾਣੀ ਉੱਡਣ ਤੋਂ ਬਚ ਗਈ ਜਾਣੀ ਕਿ।
ਇਹ ਉਹਨਾਂ ਨੇ ਡਾਈ ਫਿਰ ਸਕੀਮ ਲਾ ਕੇ ਫਿਰ ਤੂਫਾਨ ਰਹਿ ਗਿਆ ਥੱਲੇ।
ਨਹੀਂ, ਇਹ ਬਹੁਤ ਹਾਸੇ ਦੀਆਂ ਗੱਲਾਂ ਰਹਿ ਗਈਆਂ, ਬਟ ਬਹੁਤ ਵਧੀਆ ਯਾਰ ਚੀਜ਼ ਬਣਾਈ ਇਹਨਾਂ ਨੇ ਨਾ। ਦੇਖ ਲਓ, ਮੈਂ ਕਹਿੰਦਾ ਇਹਦੇ ਚ ਪੱਕੀ ਹਵਾ ਭਰੀ ਇਹਨਾਂ ਨੇ।
ਪੱਕੀ ਪੱਕੀ
ਆਹ ਮਸ਼ੀਨਰੀ ਜੀ ਲਾਈ ਹੈ ਨਾ ਵਿੱਚ।
ਆਹ ਵੀ ਆਟੋਮੈਟਿਕ ਗੈਸ ਭਰੀ ਜਾਂਦੀ, ਫੇਰ ਉੱਡੀ ਜਾਂਦੀ।
ਅੱਛਾ, ਇਹ ਤਾਂ ਬਹੁਤ ਸੋਹਣੀ ਚੀਜ਼ ਹੈ। ਜੇ ਬੰਦਾ ਸੋਚੋ ਨਾ, ਜੇ ਸੱਚੀ ਚ ਬਹਿ ਕੇ ਉੱਡ ਜੇ ਬੰਦਾ ਕਿੱਦਾਂ ਲੱਗੂ।
ਅੱਛਾ,
ਆਹ ਕੀ ਹੈ ਇੱਧਰ ਦੇਖ ਲਈਏ ਮਾੜਾ ਜਿਹਾ।
ਇੱਧਰ ਵੀ ਹੈਗਾ।
ਮੈਨਸਫੀਲਡ ਗਾਰਡਨ। ਉਹ ਗਾਰਡਨ ਬਹੁਤ ਜ਼ਿਆਦਾ ਹੈ ਜੀ, ਸਾਨੂੰ ਇੱਕ ਦਿਨ ਦੇ ਵਿੱਚ ਅਸੀਂ ਯਾਨੀ ਕਿ ਪੂਰਾ ਘੁਮਾ ਨਹੀਂ ਸਕਦੇ। ਤੁਸੀਂ ਲਾ ਲਓ ਇੰਨੇ ਜ਼ਿਆਦਾ ਗਾਰਡਨਸ ਨੇ, ਇਹਦੇ ਲਈ ਸਾਨੂੰ ਇੱਕ ਵੀਡੀਓ ਹੋਰ ਵੱਖਰੀ ਬਣਾਉਣੀ ਪੈਣੀ ਹੈ। ਓ ਵਾਓ, ਇਹ ਤਾਂ ਬਹੁਤ ਸੋਹਣੀ ਗੱਡੀ ਆ, ਪੁਰਾਣੇ ਸਟਾਈਲ ਦੀ ਖੜਾਈ ਇਹਨਾਂ ਨੇ ਉਰੇ, ਤਾਂ ਹੀ ਇਹਨੂੰ ਮੈਨੀਫੈਸਟ ਗਾਰਡਨ ਕਹਿੰਦੇ ਆ।
ਜੈਨ ਗੱਡੀ ਚਲਾਉਂਦੇ ਆ?
ਵਾਹ ਜੀ ਵਾਹ, ਘਰ ਵੀ ਬਣਿਆ ਇੱਥੇ ਤਾਂ। ਭਾਜੀ ਘਰ ਚ ਰਹਿੰਦਾ ਕੋਈ?
ਆਹੋ, ਇਹ ਆਪਣਾ ਹੀ ਹੁੰਦਾ ਹੈ ਪਹਿਲੇ।
ਅੱਛਾ, ਤੁਹਾਡਾ ਹੁੰਦਾ ਸੀ, ਤੁਸੀਂ ਵੇਚਤਾ ਸੀ ਇਹਨਾਂ ਨੂੰ।
ਆਹੋ, ਫਿਰ ਉਹ ਗਾਰਡਨ ਵਿੱਚ ਆਉਣਾ ਪਿਆ, ਫਿਰ ਆਪਾਂ ਨੂੰ ਉਹਨਾਂ ਨੇ ਦੁੱਗਣਾ ਰੇਟ ਦੇ ਦਿੱਤੇ ਤੇ ਆਪਾਂ ਨੂੰ।
ਅੱਛਾ ਅੱਛਾ ਜੀ। ਅੱਛਾ, ਤੁਹਾਡਾ ਵਿੱਚ ਆ ਗਿਆ ਸੀ ਘਰ ਇਹ ਗਾਰਡਨ ਬਣਾਉਂਦੇ ਜਦੋਂ।
ਹਾਂ,
ਅੱਛਾ ਅੱਛਾ, ਫਿਰ ਤਾਂ ਤੁਹਾਨੂੰ ਚੰਗੇ ਪੈਸੇ ਮਿਲੇ ਹੋਣੇ ਵੀਰ ਜੀ,
ਚੰਗੇ ਦੁੱਗਣਾ ਪ੍ਰਾਈਜ਼ ਮਿਲਿਆ ਹੈਗਾ ਜੀ।
ਤਾਂ ਹੀ ਅੱਜ ਕੱਲ੍ਹ ਤੁਸੀਂ ਕੰਮ ਘੱਟ ਵੱਧ ਹੀ ਕਰਦੇ ਆ।
ਇਸ ਤਰ੍ਹਾਂ ਹੀ ਇਹ ਤੌਰ ਨਾਲ ਠੀਕ ਆ।
ਕੈਂਪਫੋਰਡ, ਵਾਹ ਜੀ ਵਾਹ। ਅੱਛਾ, ਇੱਥੇ ਇਹਨਾਂ ਨੇ ਓ ਵਾਹ, ਇੱਥੇ ਟੈਂਟ ਲਾਇਆ ਨਾ ਪੱਕੇ।
ਆਹ ਵੀ ਫਲ ਫਰੂਟ ਲੱਗਾ।
ਅੱਛਾ ਵੀਰ ਜੀ, ਖਾਣਾ ਪੀਣਾ ਪੱਕਾ ਹੀ ਰੱਖਿਆ ਇਹਨਾਂ ਨੇ ਉਰੇ?
ਆਹ ਮੈਂ ਤੇਰੇ ਵਾਸਤੇ ਕੇਕ ਰੱਖਿਆ।
ਓ ਵਾਹ, ਸੋ ਇਹ ਪੱਕਾ ਹੀ ਰੱਖਿਆ ਇਹਨਾਂ ਨੇ ਖਾਣਾ ਪੀਣਾ ਵੀਰ ਜੀ ਉਰੇ?
ਇਹ ਜਿੱਦਾਂ ਆਪਾਂ ਗਾਰਡਨ ਘੁੰਮ ਕੇ ਜਦੋਂ ਥੱਕ ਥੁੱਕ ਜਾਈਏ, ਹਾਂ, ਫਿਰ ਉਹਨਾਂ ਨੇ ਆਪਾਂ ਨੂੰ ਖਾਣ ਪੀਣ ਵਾਸਤੇ ਪ੍ਰੋਗਰਾਮ ਲਾਇਆ, ਸ਼ਾਮਾਂ ਨੂੰ ਪ੍ਰੋਗਰਾਮ ਚੱਲਣਾ ਇੱਥੇ।
ਫਿਰ ਇੱਥੇ ਤੁਸੀਂ ਰਿਫਰੈਸ਼ਮੈਂਟ ਲੈ ਸਕਦੇ ਜੇ। ਬਸ ਠੀਕ ਆ, ਫੇਰ ਇੱਥੇ ਆਪਾਂ ਪਹੁੰਚਾਂਗੇ ਹੁਣ ਸ਼ਾਮਾਂ ਨੂੰ ਜੀ।
ਹਾਂਜੀ,
ਚਲੋ ਜੀ, ਟੀ ਮਾਰ ਕੇ ਦਿਖਾ ਦੇ ਫਿਰ ਇੱਕ ਵਾਰੀ, ਇੱਧਰ ਮੂੰਹ ਕਰਕੇ। ਚੱਲ ਚਲੋ ਆ ਜਾਓ ਫਿਰ, ਬਸ ਬਹੁਤ ਹੋ ਗਿਆ, ਹੁਣ ਚੱਲੀਏ ਘਰ ਨੂੰ। ਹਾਂਜੀ, ਘੁੰਮ ਲਿਆ ਜੀ ਗਾਰਡਨ,
ਕੀ ਦੱਸੀ ਜਾਣਦਾ ਹੈ।
ਥਕਾ ਦਿੱਤਾ ਤੁਸੀਂ ਘੁਮਾ ਘੁਮਾ ਕੇ ਗਾਰਡਨ। ਹੁਣ ਕੁਛ ਪਿਲਾਓ, ਪਿਆਸ ਲੱਗੀ ਹੋਈ ਹੈ,
ਥੱਕ ਗਏ ਜੀ ਅਸੀਂ ਗਾਰਡਨ ਘੁੰਮ ਕੇ। ਹੁਣ ਰਿਫਰੈਸ਼ਮੈਂਟ ਚਾਹੀਦੀ ਸਾਡੇ ਬੰਦਿਆਂ ਨੂੰ, ਬਹੁਤ ਥੱਕ ਚੁੱਕੇ ਆ।
ਐਨਰਜੀ ਲੋ ਹੋ ਗਈ ਜਮਾਂ ਹੀ ਸਾਡੀ ਸਾਰਿਆਂ ਦੀ।
ਤੇ ਆਹ ਵੀਰ ਸਾਡਾ, ਗਰਮੀ ਪੈ ਗਈ ਵੀਰ ਜੀ ਦੇ ਅੰਦਰ, ਤੇ ਇਹਨਾਂ ਨੂੰ ਹੁਣ ਨਿੰਬੂ ਪਾਣੀ ਪਿਲਾਉਂਦੇ ਹਾਂ ਅਸੀਂ।
ਗਰਮੀ ਪੈ ਗਈ ਲੀਵਰ ਦੇ ਹਿਸਾਬ ਨਾਲ ਕਰੋ। ਨਹੀਂ, ਨਿੰਬੂ ਪਾਣੀ ਥੋੜਾ ਜਿਹਾ,
ਨਹੀਂ ਨਹੀਂ, ਬੱਤਾ ਸਿੰਪਲ
ਬੱਤਾ,
ਥੋੜਾ ਜਿਹਾ ਸਟਰੋਂਗ,
ਵਾਲਾ,
ਗੋਲੀ ਵਾਲਾ ਬੱਤਾ ਪੀਣਾ ਜੀ,
ਉਹ ਤੋਂ ਉਤਲਾ ਲੈਵਲ, ਉਹ ਤੋਂ ਸਟਰੋਂਗ ਜੀ।
ਗੋਲੀ ਵਾਲਾ ਬੱਤਾ ਵੇ।
ਉਹ ਤੋਂ ਉੱਤੇ ਕੋਕਾ ਕੋਲਾ ਵੀਰ ਜੀ ਪੀਣਾ ਮੰਗਦੇ ਆ।
ਨਹੀਂ, ਉਹ ਤੋਂ ਵੀ ਉਤਲਾ।
ਗਾਣਾ ਹੋ ਜੇ ਪਤਲਾ ਪਤੰਗ
ਉਹ ਹੈ ਨਹੀਂ ਸਾਡੇ ਕੋਲ।
ਹਾਂਜੀ ਵੀਰ ਜੀ, ਗਾਣਾ ਆਉਣ ਦਿਓ ਜੀ।
ਜਾਣੇ। ਬਹੁਤ ਵਧੀਆ ਇੰਜੋਏ, ਤੁਸੀਂ ਘੁੰਮਣ ਫਿਰਨ ਆਓ।
ਬਹੁਤ ਵਧੀਆ ਇੰਜੋਏ ਕੀਤਾ ਸਾਰਿਆਂ ਨੇ ਜੀ।
ਹੈਮਿਲਟਨ ਵਾਲੇ ਜਿਹੜੇ ਵੀ ਆ, ਮੇਰਾ ਨਾਂ ਲਾ ਦਿਓ, ਪ੍ਰਭ ਸੰਧੂ ਤਰਨ ਤਾਰਨੀ ਆ।
ਮੂਵੀ ਦੇਖੀਏ, ਮੂਵੀ ਲੱਗੀ ਕੋਈ ਘਰੇ? ਅੱਛਾ ਠੀਕ ਹੈ ਜੀ, ਫਿਨਿਸ਼।
ਆ ਇੱਕ ਰੋਜ਼ ਗਾਰਡਨ ਵੀ ਖੁੱਲਣਾ ਉਰੇ ਕਹਿੰਦੇ,
ਹਾਂਜੀ,
ਹਲੇ ਉਹ ਵੀ ਬੜਾ ਵਧੀਆ ਬ੍ਰਿਜ ਜਾਂ ਉੱਥੇ ਤੁਰ ਕੇ ਆਉਣ ਵਾਲਾ,
ਇੱਧਰ ਬਣ ਰਿਹਾ ਹਲੇ, ਕੰਸਟਰਕਸ਼ਨ ਚੱਲ ਰਹੀ ਆ।
ਉਹ ਯਾਰ ਉਹ ਰਹਿ ਗਿਆ ਪਾਣੀ ਜਿਹਾ, ਚੱਲ ਆਪਾਂ ਦੇਖ ਆਉਂਦੇ ਪਾਣੀ।
ਫਾਲ ਡਿੱਗਦਾ ਥੱਲੇ।
ਹੋਰ
ਸੋ ਇੱਧਰ ਲੇਕ ਵੀ ਬਣੀ ਹੈ ਜੀ ਗਾਰਡਨ ਦੇ ਨਾਲ ਨਾਲ, ਤੇ ਹੁਣ ਆਪਾਂ ਤੁਹਾਨੂੰ ਲੇਕ ਦਾ ਥੋੜਾ ਜਿਹਾ ਵਿਊ ਦਿਖਾਉਂਦੇ ਆ।
ਭਾਜੀ ਰੈਸਟ।
ਆਹੋ।
ਭਾਜੀ ਦਾ ਕੈਲਰੀਜ਼ ਬਰਨ ਕਰਨ ਦਾ ਟਾਈਮ।
ਭਾਜੀ ਏਦਾਂ ਹੀ ਲੱਗੇ ਰਹੋ ਤੁਸੀਂ, ਵੇਟ ਕਰਦੇ ਅੱਧਾ ਘੰਟਾ, ਖਿੱਚ ਕੇ ਰੱਖੋ।
ਭਾਜੀ ਕਹਿੰਦੇ ਮੈਂ ਆਪਣਾ ਢਿੱਡ ਘਟਾਉਣਾ ਹੈ ਤੇ ਕੈਲਰੀਜ਼ ਬਰਨ ਕਰ ਰਿਹਾ, ਤੇ ਅਸੀਂ ਸਾਰੇ ਰੈਸਟ ਕਰ ਰਹੇ ਹਾਂ ਜੀ।
ਥਕਾਤਾ ਤੁਸੀਂ।
ਥੱਕ ਗਏ ਹਾਂ ਜੀ ਅਸੀਂ ਸਾਰੇ ਜਣੇ। ਤੇ ਆਹ ਵੀਰ ਕਹਿੰਦਾ ਮੈਂ ਨਹੀਂ ਥੱਲੇ ਬਹਿਣਾ, ਜੋ ਮਰਜ਼ੀ ਹੋ ਜਾਏ।
ਮੇਰੀ ਪੈਂਟ ਗੰਦੀ ਹੋਏਗੀ।
ਵੀਰ ਜੀ ਦੀ ਪੈਂਟ ਬਹੁਤ ਬ੍ਰਾਂਡਡ, LV ਦੀ ਪੈਂਟ ਲਈ ਸੀ ਇਹਨਾਂ ਨੇ, ਭਾਵੇਂ ਲਈ ਸੀ ਫਸਟ ਕਾਪੀ, ਬਟ ਫੇਰ ਵੀ ਧਿਆਨ ਬੜਾ ਰੱਖਦੇ ਆ।
ਉਹ ਨਵੀਂ ਲਈ ਆ ਨਾ, ਸਿੱਕੇ ਦੀ ਕਮੀਜ਼ ਆ। India ਤੋਂ ਲਈ ਆ ਕਿ ਇੱਥੋਂ ਲਈ ਆ?
India ਤੋਂ ਵੀ ਇੱਥੇ ਨਹੀਂ ਫਸਟ ਕਾਪੀ ਮਿਲਦੀ, India ਤੋਂ ਹੀ ਮਿਲਦੀ।
ਨਹੀਂ ਨਹੀਂ ਵੀ ਜੇ India ਤੋਂ ਆ ਫਿਰ ਤਾਂ ਫਸਟ ਕਾਪੀ ਆ।
ਨਹੀਂ, ਆ ਪੈਂਟ ਇੱਥੋਂ ਲਈ।
ਇੱਥੋਂ ਲਈ ਆ।
ਇਦਾਂ ਹੀ ਕਹੀ ਤਾਂ ਵੀਰ। ਭਾਜੀ ਕੈਲਰੀਜ਼ ਬਰਨ ਕਰਕੇ, ਬਹੁਤ ਜ਼ਿਆਦੀਆਂ ਬਰਨ ਕਰਕੇ ਆ ਚੁੱਕੇ ਨੇ।
ਚੜ੍ਹਦੇ ਚੜਾਈਆਂ ਜੈ ਬਾਬੇ ਦੀ।
ਤੁਸੀਂ ਦੇਖ ਸਕਦੇ ਹੋ ਢਿੱਡ ਦੇ ਉੱਤੇ ਬਹੁਤ ਫਰਕ ਪੈ ਗਿਆ।
ਬਹੁਤ ਹੀ ਉੱਚੀ ਪਹਾੜੀ ਹੈ, ਮੈਂ ਤਾਂ ਸਾਹ ਸਾਈ ਹੋ ਗਿਆ।
ਚੱਲ ਠੀਕ ਆ, ਓਕੇ।
ਤੈਨੂੰ ਪਤਾ ਤੇਰੇ ਪਾਪਾ ਨੇ ਉੱਥੇ ਛੱਡਤੀਆਂ ਸੀ ਐਨਕਾਂ ਤੇ ਉਹਨੇ ਚੱਕ ਲਿਆ, ਉਹਨੂੰ ਕਹਿ ਮੇਰੀ ਐਨਕਾਂ ਦੇ।
ਜੈ ਵੀਰ।
ਜਾ ਲੈ ਕੇ ਆ, ਭੱਜ ਕੇ ਜਾ।
ਓ ਲੈ,
ਓਏ ਉਹਨਾਂ
ਉਹ ਲਈ ਸੀ ਮਾਮਾ।
ਪਰ ਇੰਗਲਿਸ਼ ਚ ਕਹਿਣਾ ਪਊ, ਤੈਨੂੰ ਆਉਂਦੀ ਆ ਨਾ ਇੰਗਲਿਸ਼? ਜਾ ਕੇ।
ਉਹ ਯਾਰ ਕਹਿ ਦੂਗਾ, ਜਾ ਪਾਪਾ ਨੂੰ ਲੈ ਕੇ ਜਾ ਨਾਲ।
ਦੱਸ ਕਿੱਦਾਂ ਕਹੇਗਾ?
ਓ ਜੈ ਵੀਰ ਜਾ ਯਾਰ, ਲੇਟ ਹੋ ਜਾਣਾ ਬਾਈ, ਬੰਦ ਹੋ ਜਾਣਾ ਸਾਰਾ ਕੁਝ।
ਜਾਓ ਜਾਓ ਭਾਜੀ ਯਾਰ।
ਬੰਦ ਹੋਇਆ ਨਾ ਮੁੜ।
ਇਹ ਵੀਰ ਜੀ ਤੁਸੀਂ ਘੜੀ ਕਿੱਥੋਂ ਲਈ ਆ?
ਇਹ ਵੀਰ ਜੀ ਮੈਂ ਸਟੇਸ਼ਨ ਤੋਂ ਲਈ ਹੈ,
ਕਿਹੜੇ ਸਟੇਸ਼ਨ ਤੋਂ ਵੀਰ ਜੀ?
ਲੰਡੇ ਬਾਜ਼ਾਰ ਤੋਂ,
ਅੰਮ੍ਰਿਤਸਰ ਸਟੇਸ਼ਨ ਤੋਂ।
ਅੰਮ੍ਰਿਤਸਰ ਤੋਂ।
ਲੰਡਾ ਬਾਜ਼ਾਰ ਕਹਿੰਦੇ ਉਹਨੂੰ।
ਕਿੰਨੇ ਡਾਲਰ ਦੀ ਵੀਰ ਜੀ?
ਇਹ ਵੀਰ ਜੀ $150 ਦੀ ਹੈ।
$150 ਦੀ? ਉੱਥੇ ਤਾਂ ਰੁਪਈ ਚੱਲਦੇ ਵੀਰ ਜੀ।
ਉਹ 50% ਆਫ ਹੀ ਤਾਂ $150 ਦੀ, ਉਦਾਂ ਤਾਂ 300 ਦੀ।
India 'ਚ ਕਦੋਂ ਤੋਂ ਡਾਲਰ ਚੱਲਣ ਲੱਗ ਗਏ? ਅੰਮ੍ਰਿਤਸਰ 'ਚੋਂ ਵੀ?
ਹਾਂਜੀ, ਉੱਥੇ ਸਾਰੀਆਂ ਕਰੰਸੀਆਂ ਚੱਲਦੀਆਂ ਵਾ।
ਅੰਮ੍ਰਿਤਸਰ 'ਚ ਡਾਲਰ ਤਾਂ ਚੱਲਦੇ ਨਹੀਂ। ਅੱਛਾ,
ਆਹੋ, ਲੰਡਾ ਬਾਜ਼ਾਰ ਆ ਵੀਰ ਜੀ, ਉਹ ਇੰਟਰਨੈਸ਼ਨਲ ਆ।
ਇਹਦਾ ਭਾਰ ਵੀਰ ਜੀ ਇਹਦਾ ਦਰਦ ਮੈਨੂੰ 1 ਰੁਪਈਏ ਦਾ ਵੀ ਨਹੀਂ ਲੱਗਦਾ।
ਨਹੀਂ, ਇੰਨਾ ਧੱਕਾ ਨਾ ਕਰੋ।
ਅੱਛਾ, ਧੱਕਾ ਨਾ ਕਰੋ ਵੀਰ ਜੀ, ਧੱਕਾ। ਚਲ ਆ ਜਾਓ ਫਿਰ। ਹਾਂਜੀ, ਕਿੱਦਾਂ ਦਾ ਲੱਗਾ ਤੁਹਾਨੂੰ ਫਿਰ Hamilton Garden?
ਬਹੁਤ ਸੋਹਣਾ, ਬਟ ਥੱਕ ਚੁੱਕੇ ਆ ਅਸੀਂ ਬਹੁਤ ਜ਼ਿਆਦਾ ਘੁੰਮ ਘੁੰਮ ਕੇ।
ਕਾਫੀ ਵੱਡਾ ਆ ਜੀ।
ਹਲੇ ਅਸੀਂ ਬਹੁਤ ਪ੍ਰੀਸਾਈਜ਼ ਦਿਖਾਇਆ ਫਟਾਫਟ, ਜੇ ਕੱਲੀ ਕੱਲੀ ਚੀਜ਼ ਡਿਟੇਲ ਚ ਦਿਖਾਓ ਤਾਂ ਇੱਕ ਦਿਨ ਚਾਹੀਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤਾਂ ਪ੍ਰੋਪਰ ਬਣਦੀ ਹੈ ਜੀ ਵੀਡੀਓ।
ਬਟ ਕੋਈ ਗੱਲ ਨਹੀਂ, ਅਸੀਂ half of the part next time ਕਦੇ ਦਿਖਾਵਾਂਗੇ ਤੁਹਾਨੂੰ। ਹੁਣ ਤੁਹਾਨੂੰ ਹਾਫ ਅਸੀਂ ਜਾਣੀ ਕਿ ਇੱਕ ਤਰ੍ਹਾਂ ਦਾ ਘੁਮਾ ਦਿੱਤਾ ਹੈ, ਤੇ ਫਿਰ ਕਿਉਂਕਿ ਵੀਡੀਓ ਵੀ ਬਹੁਤ ਲੰਬੀ ਹੋ ਜਾਂਦੀ ਹੈ, ਇਸ ਹਿਸਾਬ ਨਾਲ ਸਾਨੂੰ ਇੰਨਾ ਕੁ ਠੀਕ ਲੱਗਾ। ਤੇ ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ। ਸਾਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you,
ਛੇਤੀ ਤੋਂ ਛੇਤੀ ਕਰੋ, ਤੁਹਾਨੂੰ ਹੋਰ ਨਿਊਜ਼ੀਲੈਂਡ ਤੇ ਹੋਰ ਏਰੀਏ ਵਧੀਆ ਤੋਂ ਵਧੀਆ ਦਿਖਾਵਾਂਗੇ। ਪਰ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਲੱਗਦਾ। ਜੇ ਤੁਹਾਨੂੰ ਲੱਗਦਾ ਵੀ ਅਸੀਂ ਕਿਸ ਚੀਜ਼ ਨੂੰ ਕਿੱਦਾਂ ਇੰਪਰੂਵ ਕਰ ਸਕਦੇ ਹਾਂ, ਤੁਸੀਂ ਕਮੈਂਟ ਕਰ ਸਕਦੇ ਹੋ, ਪਰਸਨਲ DM ਕਰ ਸਕਦੇ ਹੋ, ਪਰ ਡੈਫੀਨੇਟਲੀ ਸਾਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you, ਸਤਿ ਸ਼੍ਰੀ ਅਕਾਲ ਜੀ।
bye bye.